ਪੰਜਾਬ 'ਚ ਅੱਜ ਕੱਲ੍ਹ ਨਸ਼ਾ ਵੱਡਾ ਮਸਲਾ, ਪੰਜਾਬ ਦੀ ਜਵਾਨੀ ਨਸ਼ੇ ਨਾਲ ਬਰਬਾਦ ਹੋ ਰਹੀ ਹੈ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 'ਚ ਨਸ਼ਾ ਵੱਡਾ ਮੁੱਦਾ ਬਣ ਜਾ ਰਿਹਾ। ਆਮ ਆਦਮੀ ਪਾਰਟੀ ਨਸ਼ੇ ਦੇ ਮੁੱਦੇ ਤੇ ਚੋਣ ਲੜਨ ਜਾ ਰਹੀ ਹੈ, ਪਰ ਆਮ ਆਦਮੀ ਪਾਰਟੀ ਦੇ ਪਟਿਆਲਾ ਤੋਂ ਲੋਕ ਸਭਾ ਮੈਂਬਰ ਧਰਮਵੀਰ ਗਾਂਧੀ ਕਹਿੰਦੇ ਨੇ ਕਿ ਨਸ਼ੇ ਤੇ ਬੈਨ ਨਹੀਂ ਲੱਗਣਾ ਚਾਹੀਦਾ, ਰਾਜਸਥਾਨ ਦੇ ਅੰਦਰ ਭੁੱਕੀ ਫੀਮ ਦੇ ਠੇਕੇ ਬੰਦ ਨਹੀਂ ਹੋਣੇ ਚਾਹੀਦੇ। ਉਹ ਇਹ ਕਿਉਂ ਕਹਿ ਰਹੇ ਨੇ? ਸਾਡੇ ਨਾਲ ਨੇ ਧਰਮਵੀਰ ਗਾਂਧੀ, ਉਹਨਾਂ ਤੋਂ ਪੁੱਛਦੇ ਹਾਂ। ਸਰ, ਤੁਹਾਡੀ ਪਾਰਟੀ ਚੋਣ ਇਸ ਮਸਲੇ ਤੇ ਲੜ ਰਹੀ ਹੈ ਕਿ ਨਸ਼ੇ ਨੇ ਪੰਜਾਬ ਬਰਬਾਦ ਕਰਤਾ, ਤੇ ਤੁਸੀਂ ਕਹਿ ਰਹੇ ਹੋ ਨਸ਼ੇ ਤੇ ਬੈਨ ਨਾ ਲੱਗੇ।
ਦੇਖੋ, ਨਸ਼ਾ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈਗੀ ਹੈ ਔਰ ਸਾਰੀਆਂ ਪਾਰਟੀਆਂ, ਕਾਂਗਰਸ ਪਾਰਟੀ, ਅਕਾਲੀ ਪਾਰਟੀ ਤਾਂ ਗੱਲ ਹੀ ਛੱਡੋ, ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ, ਇਹ ਦੋਵੇਂ ਨਸ਼ੇ ਦੇ ਮਾਮਲੇ ਵਿੱਚ ਜਿਹੜੀ ਇਹਨਾਂ ਦੀ ਪਹੁੰਚ ਹੈਗੀ ਹੈ ਉਹ ਗੈਰ ਸੰਜੀਦਾ ਹੈਗੀ ਹੈ, ਥੋਰੋ ਨਹੀਂ ਹੈਗੀ ਹੈ ਤੇ ਜੁਮਲੇਬਾਜ਼ੀ ਟਾਈਪ ਅਪਰੋਚ ਹੈ। ਕੋਈ ਕਹਿੰਦਾ ਜੀ ਗੁਟਕਾ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੇ ਗੁਟਕਾ ਤੇ ਕਸਮ ਖਾ ਕੇ ਮੈਂ ਨਸ਼ੇ ਹਫ਼ਤੇ 'ਚ ਬੰਦ ਕਰ ਦੂੰ, ਕੋਈ ਕਹਿੰਦੇ ਇਹ ਕਹਿੰਦੇ ਤਿੰਨ ਮਹੀਨੇ 'ਚ ਬੰਦ ਕਰ ਦਿਆਂਗੇ। ਜਦ ਕਿ ਨਸ਼ਿਆਂ ਦੀ ਜੋ ਸਮੱਸਿਆ ਹੈਗੀ ਹੈ ਉਹ ਇੰਨੀ ਗਹਿਰ ਗੰਭੀਰ ਹੈਗੀ ਹੈ ਔਰ ਉਹਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੈਗੀਆਂ ਔਰ ਉਹਦੇ ਬਾਰੇ ਜੋ ਪਹੁੰਚ ਹੈਗੀ ਹੈ ਇੰਨੀ, ਉਹ ਇੱਕ ਸਟੱਡੀਡ, ਇੱਕ ਪੂਰੀ ਰਿਸਰਚ ਤੋਂ ਬਾਅਦ ਜੋ ਅਸੀਂ ਸਟੱਡੀ ਕੀਤੀ ਹੈਗੀ ਹੈ ਉਹ ਇਹ ਹੈਗੀ ਹੈ ਕਿ ਨਸ਼ਾ, ਜੋ ਨਸ਼ੇ ਦਾ ਪੰਜਾਬ 'ਚ ਪ੍ਰਚਲਨ ਹੈਗਾ ਔਰ ਜਿਸ ਤਰ੍ਹਾਂ ਸਾਰੀ ਆਬਾਦੀ ਦੇ ਵੱਡੇ ਹਿੱਸੇ ਨੂੰ, ਖਾਸ ਕਰ ਨੌਜਵਾਨਾਂ ਨੂੰ ਆਪਣੇ ਘੇਰੇ 'ਚ ਲਿਆ, ਆਪਣੇ ਮੱਕੜ ਜਾਲ 'ਚ ਫਸਾਇਆ ਹੈਗਾ ਹੈ, ਉਹ ਉਹਦੀਆਂ ਜੇ ਜੜ੍ਹਾਂ ਨੇ ਉਹ N D P S act 'ਚ ਪਈਆਂ ਨੇ। N D P S act ਕਾਹਦੇ ਵਾਸਤੇ ਬਣਿਆ ਸੀਗਾ? N D P S act ਉੱਨੀ ਸੌ ਪਚਾਸੀ 'ਚ ਬਣਿਆ, ਉਹ ਇੰਡੀਅਨ ਪਾਰਲੀਮੈਂਟ ਨੇ ਪਾਸ ਕੀਤਾ। ਉਹਦਾ ਮਕਸਦ ਕੀ ਸੀ? ਮਕਸਦ ਇਹ ਸੀ ਕਿ ਹਿੰਦੁਸਤਾਨ ਨੂੰ, ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣਾ। ਰਿਜ਼ਲਟ ਕੀ ਨਿਕਲਿਆ? ਦੋ ਹਜ਼ਾਰ ਸੋਲਾਂ 'ਚ ਨਸ਼ੇ ਉਸ ਤੋਂ ਜੋ ਪਚਾਸੀ ਸੀਗੇ ਉਸ ਤੋਂ ਕਈ ਗੁਣਾ ਵੱਧ ਗਏ।
ਇਹ ਤੁਸੀਂ ਐਂ ਕਿਉਂ ਕਹਿ ਰਹੇ ਹੋ ਕਿ ਬੈਨ ਨਹੀਂ ਹੋਣਾ ਚਾਹੀਦਾ?
ਇਸ ਦਾ ਮਤਲਬ ਇਸ ਦਾ ਮਤਲਬ ਹੈ ਕਿ ਬੈਨ ਨੇ, ਜਿਹੜਾ ਕਿ ਬਹੁਤ ਸਖਤ ਬੈਨ ਹੈ, ਇੰਨਾ ਸਖਤ ਬੈਨ ਹੈ ਕਿ ਦਸ ਸਾਲ ਦੀ ਘੱਟੋ ਘੱਟ ਕੈਦ ਹੈਗੀ ਹੈ ਔਰ ਜਿਹੜਾ ਸੈਕੰਡ ਅਫੈਂਡਰ ਹੈਗਾ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਹੈਗੀ ਹੈ। ਤੁਸੀਂ ਇਹਦੀ ਜਿਹੜੀ ਜਿਹੜੀ ਸਖਤੀ ਹੈਗੀ ਹੈ ਉਹ ਤੋਂ ਉਹ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਸਖਤ ਕਾਨੂੰਨ ਹੈਗਾ ਹੈ। ਸੋ ਜਦੋਂ ਇਹ ਕਾਨੂੰਨ ਬਣਿਆ ਤਾਂ ਉਦੋਂ ਉਮੀਦ ਆਸ ਇਹ ਕੀਤੀ ਜਾਂਦੀ ਸੀਗੀ, ਬਣਾਇਆ ਤਾਂ ਗਿਆ ਸੀ ਕਿ ਇਹ ਨਸ਼ੇ ਖਤਮ ਕਰੂਗਾ ਜਾਂ ਨਸ਼ੇ ਘਟਾਊਗਾ। ਜੇ ਹੁਣ ਆਪਾਂ ਜ਼ਮੀਨੀ ਸਤਰ ਪਰ, ਜ਼ਮੀਨੀ ਪੱਧਰ ਤੇ ਅਸਰ ਦੇਖਣਾ ਹੋਵੇ, ਅਸਰ ਇਹ ਹੈਗਾ ਕਿ ਨਸ਼ੇ ਅੱਗੇ ਨਾਲੋਂ ਕਈ ਗੁਣਾ, ਕਈ ਦਰਜਨ ਗੁਣਾ ਵੱਧ ਗਏ ਹੈਗੇ ਆ। It means ਕਿ ਸਖਤੀ ਨੇ ਨਸ਼ੇ ਖਤਮ ਨਹੀਂ ਕੀਤੇ, ਸਗੋਂ ਨਸ਼ੇ ਵਧਾਏ ਹੈਗੇ ਆ। ਹੋਇਆ ਕੀ ਹੈਗਾ ਕਿ N D P S act ਆਉਣ ਤੋਂ ਬਾਅਦ ਨਸ਼ਿਆਂ ਦੀ ਜਿਹੜੇ ਪੰਜਾਬ ਦੀ ਐਗਜ਼ਾਮਪਲ ਲੈ ਲਈਏ, ਜਿਹੜੇ ਪੰਜਾਬ 'ਚ ਆਮ ਆਦਮੀ ਨਸ਼ੇ ਸੀਗੇ, ਜਿਹਨੂੰ ਕਹਿੰਦੇ ਕਾਮਨ ਮੈਨਸ ਰੀਕ੍ਰੀਏਸ਼ਨਲ Drugs, ਜਿਹਦੇ 'ਚ ਫੀਮ ਹੈ, ਭੁੱਕੀ ਹੈ, ਕੁਛ ਹੱਦ ਤੱਕ ਭੰਗ ਹੈਗੀ ਹੈ, ਇਹਨਾਂ ਤੇ ਬੈਨ ਲਾਤਾ। ਕਾਂਗਰਸ ਸਰਕਾਰ ਵੇਲੇ ਇਹ ਬੈਨ ਤੇ ਸਖਤੀ ਕੀਤੀ ਗਈ ਔਰ ਜਿਹੜੀ ਅੱਜ ਨਸ਼ਾ ਤਸਕਰੀ ਜਾਂ ਨਸ਼ੇ ਦਾ ਜਿਹੜਾ ਮਾਫੀਆ ਹੈਗਾ ਹੈ, ਜਿਹੜਾ ਇਹਦਾ ਪੈਦਾ ਹੋਇਆ ਹੈਗਾ, ਇਹ ਕਾਂਗਰਸ ਰਾਜ ਦੇ ਦੌਰਾਨ ਹੀ ਪੈਦਾ ਹੋ ਗਿਆ ਸੀ।
ਪਰ ਤੁਹਾਨੂੰ ਐ ਨਹੀਂ ਲੱਗਦਾ ਜਦੋਂ ਅਵੇਲੇਬਲ ਹੋਊਗਾ ਵਾਧੂ ਨਸ਼ਾ, ਚਾਹੇ ਭੁੱਕੀ ਹੈ, ਫੀਮ ਆ ਜਾਂ ਚਰਸ ਆ, ਜੋ ਵੀ ਕੁਛ ਆ, ਜਦੋਂ ਵਾਧੂ ਅਵੇਲੇਬਲ ਹੋਊਗਾ ਤੇ ਵੱਡੇ ਪੱਧਰ ਦੇ ਉੱਤੇ ਨੌਜਵਾਨ ਪੀੜ੍ਹੀ ਲੱਗੇਗੀ?
ਨਹੀਂ, ਬਿਲਕੁਲ ਗਲਤ, ਇਹ ਇਹ ਧਾਰਨਾ ਬਿਲਕੁਲ ਗਲਤ ਹੈਗੀ ਹੈ ਕਿ ਨਸ਼ੇ ਦੀ ਅਵੇਲੇਬਿਲਟੀ ਨਾਲ ਨਸ਼ਾ ਵੱਧਦਾ ਨਹੀਂ ਹੈਗਾ ਹੈ। ਰਾਜਸਥਾਨ ਪੰਜਾਬ ਤੋਂ ਘੱਟ ਨਸ਼ੇੜੀ ਹੈ, ਮੱਧ ਪ੍ਰਦੇਸ਼ ਪੰਜਾਬ ਤੋਂ ਘੱਟ ਨਸ਼ੇੜੀ ਹੈਗੀ ਹੈ। ਬਹੁਤ ਸਾਰੀਆਂ ਯੂਰਪ ਦੀਆਂ ਸਟੇਟਸ ਜਿੱਥੇ ਭੰਗ ਤੇ ਬੈਨ ਹੈਗਾ ਹੈ, ਉੱਥੇ ਗੈਂਗਵਾਰ ਚੱਲ ਰਹੀ ਹੈ ਮਾਰਜੁਆਨਾ ਦੀ ਗੈਂਗਵਾਰ। ਅਜੇ ਕੱਲ੍ਹ ਹੀ ਗੈਂਗਵਾਰ, ਕੱਲ੍ਹ ਹੀ ਮਤਲਬ ਪੰਜਾਬੀ ਨੌਜਵਾਨ ਫੜੇ ਗਏ ਨੇ ਬਹੁਤ ਵੱਡੀ ਖੇਪ ਨਾਲ ਕੈਨੇਡਾ ਵਿੱਚ। ਤੇ ਅਮਰੀਕਾ ਹਾਈ ਹਵਾਈ ਜਹਾਜ਼ਾਂ ਨਾਲ ਸਪਰੇਅ ਕਰਕੇ ਭੰਗ ਨੂੰ ਖਤਮ ਕਰਦਾ ਹੈਗਾ।
ਪਰ ਤੁਹਾਡਾ ਸਟੈਂਡ ਤਾਂ
ਮੈਂ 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 ਸਮਝ ਗਿਆ, ਪੰਜਾਬ ਵਿੱਚ ਹਰ ਖੇਤ 'ਚ ਭੰਗ ਹੈ, ਹਰ ਸੜਕ ਤੇ ਭੰਗ ਹੈਗੀ ਹੈ, ਹਰ ਪਹੀ ਤੇ ਭੰਗ ਹੈਗੀ ਹੈ, ਪਰ ਪੰਜਾਬ ਭੰਗੀ ਨਹੀਂ ਬਣਿਆ। It mean simple availability, ਜੇ ਨਸ਼ੇ ਹੈਗੇ ਹੈ, ਮਤਲਬ ਨਸ਼ੇ ਜੇ ਖੁੱਲੇ ਹੈਗੇ ਹੈ ਜਾਂ ਖੁੱਲੇ ਦਿਖਦੇ ਹੈ ਜਾਂ ਖੁੱਲੇ ਵਿਕਦੇ ਹੈਗੇ ਹੈ, ਤਾਂ ਉਹਨਾਂ ਉਹਨਾਂ ਨਸ਼ਾ ਵੱਧ ਜਾਊਗਾ, ਇਹ ਧਾਰਨਾ ਗਲਤ ਹੈ। ਜੇ ਧਾਰਨਾ ਹੁੰਦੀ ਤਾਂ ਅੱਜ ਸਾਰਾ ਪੰਜਾਬ ਭੰਗ ਭੰਗ ਪੀਂਦਾ ਹੁੰਦਾ।
ਪਰ ਤੁਹਾਡੀ ਪਾਰਟੀ ਦਾ ਹੋਰ ਸਟੈਂਡ ਆ ਤੇ ਤੁਹਾਡਾ ਹੋਰ ਸਟੈਂਡ ਹੈਗਾ।
ਮੇਰਾ ਸਟੈਂਡ ਮੇਰਾ ਸਟੈਂਡ ਪੂਰੀ ਸਟੱਡੀ ਤੇ ਇੱਕ ਸਾਲ ਸਟੱਡੀ ਕੀਤੀ ਅਸੀਂ, ਨਾ ਸਿਰਫ ਹਿੰਦੁਸਤਾਨ ਦੀ ਬਲਕਿ ਬਾਰਾਂ ਹੋਰ ਮੁਲਕਾਂ ਦੀ ਸਟੱਡੀ ਕੀਤੀ ਜਿਨ੍ਹਾਂ ਨੇ ਨਸ਼ਿਆਂ ਤੋਂ ਬੈਨ ਚੁੱਕਿਆ ਔਰ ਨਸ਼ੇ ਘਟਾਏ ਨੇ, ਨਾ ਕਿ ਨਸ਼ੇ ਉੱਤੇ ਵਧੇ ਨੇ। ਹੋਇਆ ਕੀ ਕਿ ਬੈਨ ਕਰਨ ਨਾਲ ਬੈਨ ਕਰਨ ਨਾਲ ਇਹਦੀ ਸਮਗਲਿੰਗ ਸ਼ੁਰੂ ਹੋ ਗਈ। ਜਦੋਂ ਸਮਗਲਿੰਗ ਸ਼ੁਰੂ ਹੋਈ ਹੈ, ਉਹ ਉਹਦੇ ਨਾਲ ਇੱਕ ਮਾਫੀਆ ਪੈਦਾ ਹੋ ਗਿਆ, ਸਿਆਸਤਦਾਨ, ਪੁਲਿਸ ਦੇ ਵੱਡੇ ਅਫਸਰ ਤੇ ਇੱਕ ਮਾਫੀਆ ਗੈਂਗ ਪਿੰਡਾਂ ਚੋਂ, ਸ਼ਹਿਰਾਂ ਚੋਂ, ਜਿਹੜੇ ਜਿਨ੍ਹਾਂ ਦਾ ਇਸ ਕੰਮ 'ਚ ਇੰਟਰਸਟ ਸੀਗਾ, ਉਹ ਇੱਕ ਗੈਂਗ ਪੈਦਾ ਹੋ ਗਿਆ। ਉਹਨੇ ਇਹ ਨਸ਼ਿਆਂ ਦਾ ਸਾਰਾ ਵਪਾਰ ਸੀਗਾ, ਉਹਨੂੰ ਆਪਣੇ ਕੰਟਰੋਲ 'ਚ ਕਰ ਲਿਆ। ਆਮ ਬੰਦੇ ਲਈ ਜਿਹੜੀ ਭੁੱਕੀ ਤਿੰਨ ਸੌ ਰੁਪਏ ਕਿਲੋ ਸੀਗੀ, ਉਹ ਤਿੰਨ ਹਜ਼ਾਰ ਰੁਪਏ ਕਿਲੋ ਕਰਤੀ। ਜਦੋਂ ਭੁੱਕੀ ਉਹ ਤਿੰਨ ਹਜ਼ਾਰ ਰੁਪਏ ਕਿਲੋ ਹੋਈ ਤਾਂ ਇਹ ਨਸ਼ੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਏ। ਜਿਹੜੇ ਕਾਮਨ ਮੈਨ, ਜਦੋਂ ਜਦੋਂ ਦਾ ਮੈਂ ਪੈਦਾ ਹੋਇਆ ਮੈਂ ਉਦੋਂ ਦਾ ਸੁਣਦਾ ਆ ਰਿਹਾ ਕਿ ਪਿੰਡ ਅਮਲੀ ਹੈਗੇ ਆ, ਦੋ ਅਮਲੀ ਹੈ, ਚਾਰ ਅਮਲੀ ਹੈ, ਸਾਰਾ ਪਿੰਡ ਭੰਗ ਨਸ਼ੇ ਨਹੀਂ ਸੀ ਕਰਦਾ, ਨਾ ਇਹ ਸਾਰਾ ਪਿੰਡ ਹੁਣ ਭੰਗ ਕੋਈ ਭੰਗ ਪੀਂਦਾ ਹੈਗਾ। ਸੋ
ਪਰ ਇਹ ਜਿਹੜੇ ਦੋ ਚਾਰ ਲੋਕ ਵੀ ਜੇ ਨਸ਼ੇ ਕਰਦੇ ਸੀ ਜਾਂ ਜਿਹੜੇ ਅੱਜ ਕੱਲ੍ਹ ਕਰ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਨਸ਼ੇ ਤੋਂ ਬਾਹਰ ਜਾਣੇ ਚਾਹੀਦੇ ਨੇ?
ਬਾਹਰ ਜਾਣੇ ਚਾਹੀਦੇ, ਉਹ ਇੱਕ ਪ੍ਰੋਸੈਸ ਹੈਗਾ, ਉਹਦਾ ਉਹਨਾਂ ਨੂੰ ਅਸੀਂ ਡੀਐਡਿਕਟ ਕਰਨਾ ਹੈਗਾ ਹੈ, ਕਾਉਂਸਲਿੰਗ ਕਰਨੀ ਹੈਗੀ ਹੈ, ਹੈਲਪ ਦੇਣੀ ਹੈਗੀ ਹੈ। ਉਹ ਜਿਹੜੇ ਨਸ਼ੇ ਦੇ ਕਰਨ ਵਾਲੇ ਵਿਅਕਤੀ ਨੇ, ਉਹ ਮੁਜਰਮ ਨਹੀਂ ਹੈਗੇ। N D P S N D P S act ਨੇ ਨਸ਼ੇੜੀਆਂ ਨੂੰ ਮੁਜਰਮ ਬਣਾਤਾ ਹੈਗਾ, ਉਹਨਾਂ ਨੂੰ ਕ੍ਰਿਮੀਨਲ ਬਣਾਤਾ ਹੈਗਾ। ਉਹ ਕ੍ਰਿਮੀਨਲ ਨਹੀਂ ਹੈਗੇ ਹੈ, ਉਹ ਬਿਮਾਰ ਨੇ, ਉਹ ਸਿਸਟਮ ਦਾ ਸ਼ਿਕਾਰ ਨੇ ਤੇ ਉਹ ਇਲਾਜ ਉਹ ਇਲਾਜ ਦੇ ਹੱਕਦਾਰ ਨੇ, ਨਾ ਕਿ ਸਜ਼ਾ ਦੇ ਹੱਕਦਾਰ ਨੇ।
ਪਰ ਡਾਕਟਰ ਸਾਹਿਬ, ਜਿਵੇਂ ਤੁਸੀਂ ਸੋਚ ਰਹੇ ਹੋ ਪੰਜਾਬ ਐ ਨਹੀਂ ਸੋਚ ਰਿਹਾ, ਸਮਾਜ ਐ ਨਹੀਂ ਸੋਚ ਰਿਹਾ, ਤੁਹਾਨੂੰ ਲੱਗਦਾ ਤੁਹਾਨੂੰ ਇੱਕ ਵੀ ਵੋਟ ਨਹੀਂ ਪੈਣੀ ਹੈ? ਤਾਂ
ਮੈਂ ਕਹਿੰਦਾ ਕਿ ਵੋਟ ਸਵਾਲ ਸਹੀ ਗੱਲ ਦਾ ਹੈਗਾ, ਸਵਾਲ ਵੋਟ ਦਾ ਨਹੀਂ ਹੈਗਾ। ਜੇ ਹਰ ਗੱਲ ਨੂੰ ਵੋਟਾਂ ਤੋਲ ਕੇ ਦੇਖੋਗੇ ਔਰ ਵੋਟਾਂ ਦੇ ਡਰਦਿਆਂ ਤੋਂ ਤੁਸੀਂ ਸਹੀ ਗੱਲ ਕਹਿਣ ਨੂੰ ਡਰ ਜਾਓਗੇ ਤਾਂ ਤੁਸੀਂ ਇਮਾਨਦਾਰੀ ਨਹੀਂ ਕਰ ਰਹੇ ਆਪਣੇ ਵਿਚਾਰਾਂ ਨਾਲ ਜਾਂ ਆਪਣੇ ਜੋ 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 ਤੁਹਾਡੇ ਇਹ ਸਮਾਜ ਵਾਸਤੇ ਜੋ ਤੁਹਾਡੇ ਦਿਮਾਗ 'ਚ ਨਕਸ਼ਾ ਹੈਗਾ, ਤੁਸੀਂ ਲੋਕਾਂ ਸਾਹਮਣੇ ਗਲਤ ਪੇਸ਼ ਕਰ ਰਹੇ ਹੋ। ਸੋ ਮੈਂ ਇੱਕ ਤੁਹਾਨੂੰ ਕਹਿਣ ਲੱਗਿਆ ਸੀਗਾ ਕਿ ਉਹ ਉਹ ਜਿਹੜਾ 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 ਨਸ਼ਿਆਂ ਦੇ ਮਾਮਲੇ ਵਿੱਚ ਇੱਕ ਮਾਫੀਆ ਗੈਂਗ ਪੈਦਾ ਹੋਇਆ ਸਿਆਸਤਦਾਨਾਂ ਦਾ, ਪੁਲਿਸ ਅਫਸਰਾਂ ਦਾ ਤੇ ਮਾਫੀਆ ਲੋਕਾਂ ਦਾ, ਉਹਨਾਂ ਨੇ ਇਹਨਾਂ ਦੇ ਕੰਟਰੋਲ ਕਰਕੇ, ਬੈਨ ਕਰਕੇ ਬੈਨ ਕਰਕੇ ਇਹ ਮਹਿੰਗੇ ਕਰਕੇ ਲੋਕਾਂ ਨੇ ਮਜਬੂਰੀ ਬਸ ਲੋਕਾਂ ਨੂੰ ਮੈਡੀਕਲ ਨਸ਼ਿਆਂ ਤੇ ਜਾਣਾ ਪਿਆ। ਲੋਕੀ ਚੱਲ ਗਏ ਸਪਾਜ਼ਮੋ ਪ੍ਰੋਕਸੀਮਨ ਦੀ ਗੋਲੀਆਂ ਤੇ, ਲੋਮੋਟਲ ਦੀਆਂ ਗੋਲੀਆਂ ਤੇ, ਫੈਂਸੀਡਲ ਦੀਆਂ ਸ਼ੀਸ਼ੀਆਂ ਤੇ, ਫੈਂਸੀਡਲ ਦੀਆਂ ਸ਼ੀਸ਼ੀਆਂ ਤੇ, ਜੇ ਹੋਰ ਨਹੀਂ ਤਾਂ ਡਬਲ ਰੋਟੀ ਉੱਪਰ ਆਇਓਡੈਕਸ ਲਾ ਕੇ ਉਹੀ ਖਾਣ ਲੱਗ ਪਏ ਹੈਗੇ ਆ। ਸੋ ਲੋਕਾਂ ਨੂੰ, ਕਿਉਂਕਿ ਇਹ ਨਸ਼ੇ ਲੋਕਾਂ ਦੀ ਰੀਚ ਤੋਂ ਬਾਹਰ ਹੋ ਗਏ, ਉਸ ਤੋਂ ਇਹ ਸਿੰਥੈਟਿਕ ਹੈ, ਇਹ ਉਹ ਤੋਂ ਵੀ ਅਗਲੀ ਗੱਲ ਹੈ, ਇਹ ਸਿੰਥੈਟਿਕ ਹੈਗਾ।
ਚਿੱਟਾ ਬੜਾ ਮਸ਼ਹੂਰ ਹੋਇਆ ਪੰਜਾਬ 'ਚ।
ਸੋ ਲੋਕੀ ਲੋਕਾਂ ਨੂੰ ਜਿਹੜੀ ਕਾਮਨ ਮੈਨ ਰੀਕ੍ਰੀਏਸ਼ਨਲ ਨਸ਼ੇ ਸੀਗੇ, ਫੀਮ ਫੀਮ ਭੁੱਕੀ, ਇਹਨਾਂ ਦੇ ਬੈਨ ਕਰ ਕਰਕੇ ਅੱਜ ਤੱਕ ਮੈਂ ਕੋਈ ਬੰਦਾ ਮੈਡੀਕਲ ਕੈਰੀਅਰ ਦੌਰਾਨ ਫੀਮ ਭੁੱਕੀ ਨਾਲ ਮਰਦਾ ਨਹੀਂ ਦੇਖਿਆ, ਕਿਉਂਕਿ ਕਿਉਂਕਿ ਇਹ ਉਨੀ ਖਤਰਨਾਕ ਨਹੀਂ ਹੈਗੀ ਹੈ।
ਪਰ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ, ਲੋਕਾਂ ਨੂੰ ਐਂ ਲੱਗਦਾ, ਇਹਦਾ ਮੈਸੇਜ ਐਂ ਜਾਂਦਾ ਵੀ ਜਿਵੇਂ ਨਸ਼ਿਆਂ ਨੂੰ ਤੁਸੀਂ ਉਤਸ਼ਾਹਿਤ ਕਰ ਰਹੇ ਹੋ।
ਬਿਲਕੁਲ ਨਹੀਂ, ਬਿਲਕੁਲ
ਦੂਜੀ ਗੱਲ ਇਹ ਹੈ ਕਿ ਤੁਸੀਂ ਲੱਗਦਾ ਤੁਸੀਂ ਸਮਾਜ ਨੂੰ ਕਨਵਿੰਸ ਕਰਾ ਦੋਗੇ ਇਸ ਗੱਲ ਨਾਲ, ਸਮਾਜ ਕਨਵਿੰਸ ਹੋ ਜੂ ਆਮ ਸਮਾਜ ਦੇ ਅੰਦਰ ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ।
ਨਹੀਂ। ਮੈਂ ਮੈਂ ਕਨਵਿੰਸ ਹੋ ਰਿਹਾ। ਕੱਲ ਕੱਲ ਮੁਜ਼ਾਹਰਾ ਮੁਜ਼ਾਹਰਾ ਹੋਇਆ ਬਠਿੰਡੇ ਜ਼ਿਲ੍ਹੇ 'ਚ, ਲੋਕਾਂ ਨੇ ਮੁਜ਼ਾਹਰੇ, ਅੱਜ ਕੱਲ੍ਹ ਬਹੁਤ ਦਿੱਕਤ ਆਈ ਪਈ ਹੈਗੀ ਹੈ, ਸੰਕਟ ਖੜਾ ਹੋ ਗਿਆ ਪੰਜਾਬ 'ਚ, ਮਨੁੱਖੀ ਸੰਕਟ, ਰਾਜਸਥਾਨ ਠੇਕੇ ਬੰਦ ਹੋਣ ਨਾਲ, ਫੀਮ ਦੇ ਠੇਕੇ ਬੰਦ ਹੋਣ ਨਾਲ, ਜਿਹਦੇ ਪੰਜਾਬ ਸਰਕਾਰ ਨੇ ਜ਼ੋਰ ਪਾਇਆ ਹੈਗਾ। ਇਹਨੂੰ ਲੱਗਦਾ ਕਿ ਜਿਵੇਂ ਠੇਕੇ ਬੰਦ ਹੋਣ ਨਾਲ ਸਮੱਸਿਆ ਹੱਲ ਹੋ ਗਈ। ਜਿਨ੍ਹਾਂ ਨਾਲ ਜਿਨ੍ਹਾਂ ਨੇ ਜਿਹੜੇ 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 ਇਸ ਧੰਦੇ 'ਚ ਲੱਗੇ ਹੋਏ ਨੇ ਸਿਆਸੀ ਬੰਦੇ ਜਾਂ ਹੋਰ ਬੰਦੇ, ਉਹਨੇ ਤਾਂ ਸਟੋਰ ਕਰ ਲਿਆ ਨਸ਼ਾ।
ਕਿਹੜੇ ਸਿਆਸੀ ਬੰਦੇ ਨੇ ਇਹ?
ਸਿਆਸੀ ਬੰਦੇ ਤਾਂ ਹਰ ਪਾਰਟੀ ਦੇ ਨੇ ਇਹਦੇ 'ਚ, ਇਹ ਕੋਈ ਬਹੁਤੀ ਪਾਰਟੀ ਡਿਸਟਿੰਕਸ਼ਨ ਨਹੀਂ ਹੈਗੀ।
ਕੋਈ ਵਿਸ਼ੇਸ਼ ਬੰਦੇ ਹੈ ਜਿਨ੍ਹਾਂ ਦੇ ਤੁਸੀਂ ਨਾਂ ਲੈਣੇ ਚਾਹੋ?
ਨਹੀਂ, ਮੈਂ ਮੈਂ ਨਾ ਨਹੀਂ ਮੈਂ ਨਾ ਮੈਂ ਮੈਂ ਸਿਆਸਤ ਨਹੀਂ ਪੈਂਦਾ ਹੈਗਾ। ਸਭ ਨੂੰ ਪਤਾ ਕੌਣ ਬੰਦੇ ਨੇ, ਕੌਣ ਬੰਦੇ, ਸਾਰੇ ਸਾਰੇ ਬੰਦੇ ਜਾਣਦੇ ਨੇ। ਔਰ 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 ਇਹ ਮਹਾਰਾਜਾ ਸਾਹਿਬ ਦਾ ਇਹ ਕਹਿਣਾ ਕਿ ਜਦੋਂ ਮਜੀਠੀਆ ਹੋਰਾਂ ਦੇ ਕੇਸ ਗੱਲ ਹੋਈ ਹੈ ਕਿ ਇਹਨਾਂ ਦੇ ਸੀਬੀਆਈ ਦੀ ਇਨਕੁਆਇਰੀ ਹੋਵੇ, ਤਾਂ ਮਹਾਰਾਜਾ ਸਾਹਿਬ ਇਹ ਕਹਿਣਾ ਕਿ ਸੀਬੀਆਈ ਦੀ ਇਨਕੁਆਇਰੀ ਦੀ ਕੋਈ ਲੋੜ ਨਹੀਂ, ਪੰਜਾਬ ਪੁਲਿਸ ਹੀ ਕਾਫੀ ਹੈ। ਕਿ ਸਗੋਂ ਉਹਨਾਂ ਨੇ ਇਹ ਵੀ ਕਿਹਾ ਕਿ ਖੁਦ ਸਾਡੀ ਪਾਰਟੀ ਵਿੱਚ ਮਜੀਠੀਆ ਸਾਹਿਬ ਨਸ਼ੇ ਵੇਚਦੇ ਨੇ। ਸੋ ਇਹ ਤੁਸੀਂ ਅੰਦਾਜ਼ਾ ਲਾ ਦਿਓ ਕਿ ਕੋਈ ਪਾਰਟੀ ਇਹ ਤੋਂ ਬਚੀ ਨਹੀਂ ਹੋਈ, ਸਾਰੇ ਇਸ ਇਸ ਹਮਾਮ ਸਾਰੇ ਨੰਗੇ ਨੰਗੇ ਹੈਗੇ ਆ, ਕਿਉਂਕਿ ਪ੍ਰੋਫਿਟ ਇੰਨੇ ਜ਼ਿਆਦਾ ਹੈਗੇ ਆ, ਪ੍ਰੋਫਿਟ ਇੰਨੇ ਜ਼ਿਆਦਾ ਹੈਗੇ ਆ ਕਿ ਇਸ ਧੰਦੇ ਵਿੱਚ ਉਹਨਾਂ ਨੇ ਇਸ ਨੂੰ ਇੱਕ ਜਿਹੜਾ ਨਸ਼ੇੜੀ ਹੈ ਨਾ, ਜਾਂ ਨਸ਼ਾ ਬੰਦਾ ਕਰਦਾ, ਜਾਂ ਤੁਸੀਂ ਕਰਦੇ, ਮੈਂ ਕਰਦੇ, ਉਹ ਬਿਜ਼ਨਸ ਨਹੀਂ ਕਰਦਾ, ਹੀ ਇੰਜੋਏ, ਉਹ ਆਪਣੇ ਆਪ ਇੰਜੋਏ ਕਰਦਾ, ਉਹ ਉਹਨੂੰ ਚੰਗਾ ਲੱਗਦਾ।
ਤੁਹਾਨੂੰ ਲੱਗਿਆ ਨਹੀਂ ਕਦੇ ਟਾਈਮ ਲੈ ਕੇ ਇਹ ਗੱਲ ਤੁਸੀਂ ਕੇਜਰੀਵਾਲ ਨੂੰ ਸਮਝਾਓ, ਕਿਉਂਕਿ ਬੜੀ ਲੋਕ ਸਾਰੀ ਦੁਨੀਆ ਉਹਨਾਂ ਦੀ ਗੱਲ ਸੁਣ ਰਹੀ ਹੈ, ਸਾਰਾ ਪੰਜਾਬ, ਦੇਸ਼ ਵਿਦੇਸ਼, ਇੰਡੀਆ ਉਹਨਾਂ ਦੀ ਗੱਲ ਸੁਣ ਰਿਹਾ।
ਨਹੀਂ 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 ਉਹ ਇਹ ਨਹੀਂ ਨਹੀਂ ਇਹ ਇਹ ਅੰਡਰਸਟੈਂਡਿੰਗ ਦੀ ਗੱਲ ਹੈ। ਇਹ ਇੱਕ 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 ਤੁਹਾਡੀ ਆਪਣੀ ਸਟੱਡੀ ਦੇ ਬੇਸ ਤੇ ਆਧਾਰਿਤ ਹੈ। ਵਿਗਿਆਨਕ ਸਟੱਡੀ ਕੀਤੀ ਅਸੀਂ ਨਸ਼ਿਆਂ ਦੀ। ਮੈਂ ਤੁਹਾਨੂੰ ਐਗਜ਼ਾਮਪਲਾਂ ਦਿਖਾਊਂਗਾ, ਉਹਨਾਂ ਮੁਲਕਾਂ ਦੀ ਸਟੱਡੀ ਦਿਖਾਊਂਗਾ ਹੁਣ ਇਸ ਤੋਂ ਇੰਟਰਵਿਊ ਤੋਂ ਬਾਅਦ ਕਿ ਕਿਵੇਂ ਉਹਨਾਂ ਮੁਲਕਾਂ ਨੇ ਮਤਲਬ ਇਹ ਨਸ਼ੇ ਖਤਮ ਕੀਤੇ ਨੇ ਜਾਂ ਬਹੁਤ ਹੱਦ ਤੱਕ ਘਟਾ ਦਿੱਤੇ ਨੇ।
ਨਹੀਂ, ਮੈਂ ਕਹਿ ਰਿਹਾ ਸਿਆਸਤ ਨੂੰ ਆਪਾਂ ਛੱਡ ਵੀ ਦਈਏ, ਤੁਹਾਨੂੰ ਲੱਗਦਾ ਨਹੀਂਗਾ ਕਿ ਤੁਸੀਂ ਉਹ ਲੀਡਰਾਂ ਦੇ ਨਾਲ ਰਾਬਤਾ ਕਾਇਮ ਕਰੋ, ਚਾਹੇ ਪ੍ਰਕਾਸ਼ ਸਿੰਘ ਬਾਦਲ ਨੇ, ਚਾਹੇ ਖੱਟਰ ਨੇ, ਚਾਹੇ ਕੇਜਰੀਵਾਲ ਆ, ਚਾਹੇ ਮੋਦੀ ਨੇ, ਕਿ ਆ ਆ ਤੁਸੀਂ ਬਲੂ ਪ੍ਰਿੰਟ ਦਿਓ ਕਿ ਆ ਬਲੂ ਪ੍ਰਿੰਟ ਆ?
ਨਹੀਂ, ਮੈਂ ਮੈਂ ਉਹ ਮੇਰੀ ਮੇਰੀ ਓਪਨ ਪੋਜੀਸ਼ਨ ਹੈ। ਸਾਡੇ ਕੋਲ ਅਸੀਂ ਪੇਪਰ ਪ੍ਰੋਡਿਊਸ ਕੀਤਾ ਸੀ, ਸੈਮੀਨਾਰ ਕੀਤਾ ਤਿੰਨ ਸੌ ਬੰਦਿਆਂ ਨੇ ਚੰਡੀਗੜ੍ਹ ਵਿੱਚ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਸ ਨੂੰ ਸੁਣਨ ਲਈ ਪੰਜਾਬ ਤਿਆਰ ਆਗਾ? ਤੁਹਾਨੂੰ ਲੱਗਦਾ ਨਹੀਂ ਇਹਦਾ ਉਲਟਾ ਰਿਐਕਸ਼ਨ ਹੋ ਜਾਊਗਾ?
ਬਿਲਕੁਲ ਤਿਆਰ ਹੈ, ਬਿਲ ਬਿਲਕੁਲ ਤਿਆਰ ਹੈ, ਕਿਉਂਕਿ ਜਿਹੜੇ ਨਹੀਂ ਤਿਆਰ ਨੇ ਨਾ, ਉਹ ਉਹ ਲੋਕੀ ਤਿਆਰ ਨਹੀਂ ਹੈਗੇ ਜਿਹੜੇ ਕਿ ਇਹਨੂੰ ਇਹਨੂੰ ਮੋਰੈਲਿਟੀ ਦਾ ਇਸ਼ੂ ਬਣਾਈ ਬੈਠੇ ਨੇ, ਮੋਰੈਲਿਟੀ ਦਾ ਇਸ਼ੂ ਬਣਾਈ ਬੈਠੇ ਨੇ। ਇਹ ਨਸ਼ਿਆਂ ਦੀ ਵਰਤੋਂ ਮੋਰੈਲਿਟੀ ਦਾ ਇਸ਼ੂ ਨਹੀਂ ਹੈਗਾ ਹੈ। ਨਸ਼ੇ ਪੰਜਾਬ ਵਿੱਚ ਸਦੀਆਂ ਤੋਂ ਭੁੱਕੀ ਤੇ ਫੀਮ ਵਰ ਲੋਕੀ ਵਰਤਦੇ ਆਏ ਨੇ। ਪੰਜਾਬ ਸਦੀਆਂ ਤੋਂ ਟ੍ਰੈਡੀਸ਼ਨਲ Drugs ਰਹੀ ਰਹੀਆਂ ਨੇ ਪੰਜਾਬੀ, ਔਰ ਇਹ ਰਹੂਗਾ ਵੀ, ਇਹ ਇਹ ਰਹੂਗਾ ਵੀ ਜਦ ਤੱਕ ਸਮਾਜ ਸਮੁੱਚੇ ਰੂਪ 'ਚ, ਸਰਕਾਰ, ਐਨ ਜੀ ਓਜ਼ ਜਾਂ ਆਮ ਸਮਝਦਾਰ ਲੋਕ ਇਹਨਾਂ ਨਸ਼ੇੜੀਆਂ ਨੂੰ ਕ੍ਰਿਮੀਨਲ, ਅਪਰਾਧੀ ਨਾ ਮੰਨ ਕੇ, ਬਿਮਾਰ ਮੰਨ ਕੇ ਇਹਨਾਂ ਦੀ ਹਸਪਤਾਲਾਂ 'ਚ ਬਕਾਇਦਾ ਇਹਨਾਂ ਦੀ ਡੀ ਐਡਿਕਸ਼ਨ ਹੋਊਗੀ, ਕਾਉਂਸਲਿੰਗ ਹੋਊਗੀ, ਦਵਾਈਆਂ ਦਿੱਤੀ, ਕੁਝ ਦਵਾਈਆਂ ਦੀ ਮਦਦ ਹੋਊਗੀ।
ਤੁਹਾਨੂੰ ਲੱਗਦਾ ਇਹ ਰਹੂਗਾ ਵੀ? ਪਰ ਕੁਝ ਪੰਚਾਇਤਾਂ ਮਤੇ ਪਾ ਰਹੀਆਂ ਨੇ ਪੰਜਾਬ 'ਚ ਕਿ ਠੇਕੇ ਨਹੀਂ ਖੁੱਲ੍ਹਣੇ ਚਾਹੀਦੇ ਸ਼ਰਾਬ ਦੇ, ਔਰਤਾਂ ਪ੍ਰੋਟੈਸਟ ਕਰ ਰਹੀਆਂ ਨੇ। ਉਹ ਗਲਤ ਨੇ ਕਿ ਠੀਕ ਨੇ?
ਉਹ ਠੀਕ ਨੇ, ਉਹ ਉਹਨਾਂ ਉਹਨਾਂ ਇਸ ਇਸ ਐਂਗਲ ਠੀਕ ਨੇ ਕਿ ਜਿਹੜੇ ਸ਼ਰਾਬ ਹੈ ਨਾ, ਦੇਖੋ ਇੰਡੀਅਨ ਕਨਸਟੀਟਿਊਸ਼ਨ 'ਚ, ਭਾਰਤੀ ਸੰਵਿਧਾਨ 'ਚ ਸ਼ਰਾਬ ਤੇ ਕੀ ਲੱਗਿਆ ਹੋਇਆ? ਬੈਨ ਲੱਗਿਆ ਹੋਇਆ, ਸ਼ਰਾਬਬੰਦੀ ਹੈ ਭਾਰਤੀ ਸੰਵਿਧਾਨ 'ਚ। ਕੁਝ ਸਟੇਟਾਂ ਨੇ ਲਾਗੂ ਵੀ ਕੀਤੀ ਹੋਈ ਹੈ,
ਗੁਜਰਾਤ ਨੇ ਕੀਤੀ ਹੋਈ ਆ,
ਗੁਜਰਾਤ ਲਾਗੂ ਕੀਤੀ ਹੈ, ਹਰਿਆਣਾ ਨੇ ਲਾਗੂ ਕੀਤੀ ਹੈ, ਕੀਤੀ ਸੀ ਕਿ ਇੱਕ ਟਾਈਮ ਕੀਤੀ ਸੀ, ਬਾਅਦ 'ਚ ਫੇਲ ਹੋਏ ਨੇ।
ਇੱਕ ਟਾਈਮ 'ਚ ਕੀਤੀ ਸੀ, ਬੰਸੀ ਲਾਲ ਦੀ ਸਰਕਾਰ 'ਚ ਕੀਤੀ ਸੀ।
ਹੁਣ ਬਿਹਾਰ 'ਚ ਨਹੀਂ ਅੰਗਰੇਜ਼ੀ ਦੇਸੀ ਸ਼ਰਾਬ ਬੈਨ ਕੀਤੀ ਹੈਗੀ ਹੈ। ਸੋ ਟਰਾਈਆਂ ਕਰ ਰਹੇ ਨੇ, ਪਰ ਹੋਇਆ ਕੀ ਹੋਇਆ ਕੀ ਰਿਜ਼ਲਟ ਕੀ ਹੈ? ਰਿਜ਼ਲਟ ਇਹ ਹੈ ਕਿ ਸ਼ਰਾਬ ਦੇ ਸਭ ਤੋਂ ਵੱਡੇ ਸਟੇਕ ਹੋਲਡਰ ਇਸ ਵੇਲੇ ਤਿੰਨ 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 ਥੰਬ ਨੇ। ਉਹ ਉਹ ਥੰਬ ਕਿਹੜੇ ਕਿਹੜੇ ਨੇ? ਨੰਬਰ ਇੱਕ, ਸ਼ਰਾਬ ਬਣਾਉਣ ਫੈਕਟਰੀਆਂ, ਜਿਹਨੇ ਕਿ ਇਹਨਾਂ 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 ਵੱਡੇ ਵੱਡੇ ਵਜ਼ੀਰਾਂ ਦੀਆਂ, ਵੱਡੇ ਵੱਡੇ ਅਮੀਰਾਂ ਦੀਆਂ ਉਹ ਫੈਕਟਰੀਆਂ ਨੇ। ਦੂਜੇ, ਸ਼ਰਾਬ ਦੇ ਵੱਡੇ ਵੱਡੇ ਠੇਕੇਦਾਰ, ਪੌਂਟੀ ਚੱਡੇ ਵਰਗੇ, ਚਾਹੇ ਉਹਨੇ ਵਿਚਾਰੇ ਦੀ ਉਹਦੀ ਮੌਤ ਹੋ ਗਈ ਹੈ, ਮੈਂ ਉੱਤੇ ਕੁਝ ਕਹਿਣਾ ਨਹੀਂ ਚਾਹੁੰਦਾ ਹੈਗਾ, ਉਹ ਗੈਂਗ ਗੈਂਗ ਵਾਰ 'ਚ ਮੌਤ ਹੋਈ ਹੈ। ਤੀਜੀ ਸਟੇਟ, ਜਿਹਨੂੰ ਸਭ ਤੋਂ ਵੱਡਾ ਰੈਵਨਿਊ ਸ਼ਰਾਬ ਤੋਂ ਆਉਂਦਾ। ਸੋ ਉਹ ਸੰਵਿਧਾਨ ਜਿਹੜਾ ਸ਼ਰਾਬਬੰਦੀ ਦੀ ਆਗਿਆ ਆਗਿਆ ਦਿੰਦੇ ਆ, ਉਹਦੇ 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 ਵਾਸਤੇ ਉਹ ਲਿਖਿਆ ਹੋਇਆ ਸੰਵਿਧਾਨ ਸੰਵਿਧਾਨ ਵਿੱਚ ਸ਼ਰਾਬ ਸੰਵਿਧਾਨ ਨਹੀਂ, ਮੈਂ ਨਹੀਂ ਮੈਂ ਨਹੀਂ ਮੈਂ ਇਸ ਗੱਲ ਸਹਿਮਤ ਨਹੀਂ ਹੈਗਾ।
ਸੰਵਿਧਾਨ ਠੀਕ ਕਹਿੰਦਾ ਗਾ?
ਮੈਂ ਨਾ ਜੇ ਬੰਦਾ ਕੋਈ ਤਮੀਜ਼ ਨਾਲ ਸ਼ਰਾਬ ਪੀਂਦਾ, ਜਿਹਨੂੰ ਸ਼ਰਾਬ ਪੀਣ ਦੀ ਅਕਲ ਹੈਗੀ ਹੈ, ਇੰਜੋਏ ਕਰਦਾ ਹੈਗਾ, he should be enjoy to. ਔਰ ਜਿਹੜੀ ਲਿਕਰ ਹੈ, ਜਿਹੜੀ ਸ਼ਰਾਬ ਹੈਗੀ ਹੈ, ਇੱਕ ਖਾਸ ਮਾਤਰਾ ਵਿੱਚ, ਮੈਂ ਅਸੀਂ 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 ਪ੍ਰੋਪਗੇਟ ਨਹੀਂ ਕਰਦੇ, ਪਰ ਇੱਕ ਖਾਸ ਮਾਤਰਾ 'ਚ, ਜਿਵੇਂ ਸੱਠ ਐਮ ਐਲ ਵਿਸਕੀ, ਤਿੰਨ ਸੌ ਐਮ ਐਲ ਵਾਈਨ ਤੇ ਸੱਤ ਸੌ ਵੀਹ ਐਮ ਐਲ ਬੀਅਰ, ਸਾਡੀ ਜਿਹੜੀ ਹੈ ਜੁਆਇੰਟ ਨੈਸ਼ਨਲ ਕਮੇਟੀ ਹੈਗੀ ਹੈ, ਉਹਦੀ ਰੈਕਮੈਂਡੇਸ਼ਨ ਹੈ।
ਨਹੀਂ, ਪੰਜਾਬ ਤਾਂ ਹੋਰ ਮੂਡ 'ਚ ਵੇਚਦਾ ਨਾ ਡਾਕਟਰ ਸਾਹਿਬ।
ਨਹੀਂ, ਪੰਜਾਬ ਤਾਂ ਪੰਜਾਬ ਨੂੰ ਤਾਂ ਸ਼ਰਾਬ ਪੀਣੀ ਨਹੀਂ ਆਈ, ਇਹਨੇ ਸ਼ਰਾਬ ਦਾ ਬੇੜਾ ਗਰਕ ਕਰਤਾ, ਆਪਣੇ ਬੇੜਾ ਗਰਕ ਕਰ ਲਿਆ।
ਪੰਜਾਬ ਤਾਂ ਕਹਿੰਦਾ
ਜੇ ਕੋਈ ਬੰਦਾ, ਮੈਂ ਅਜਿਹੇ ਬੰਦੇ ਜਾਣਦਾ ਭਾਈ ਸਾਹਿਬ ਜਿਹੜੇ ਸੱਠ ਸਾਲ ਤੋਂ ਸ਼ਰਾਬ ਪੀ ਰਹੇ ਨੇ, ਸ਼ਾਮ ਨੂੰ ਆਪਣੀ ਬੋਤਲ ਕੱਢਦੇ ਨੇ, ਦੋ ਪੈਗ ਬਣਾਉਂਦੇ ਨੇ, ਮੁੰਡੇ ਸਾਹਮਣੇ, ਕੁੜੀ ਸਾਹਮਣੇ, ਬਹੂ ਸਾਹਮਣੇ, ਘਰ ਵਾਲੀ ਸਾਹਮਣੇ, ਆਪਣੀ ਰੋਟੀ ਖਾਣ ਤੋਂ ਪਹਿਲਾਂ ਦੋ ਪੈਗ ਲਾਉਂਦੇ ਨੇ, ਲਾਲ ਸੂਹੇ ਪਏ ਨੇ, ਕੋਈ ਬਿਮਾਰੀ ਨਹੀਂ ਨੇੜੇ, ਕੋਈ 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 ਕੋਈ
ਨਹੀਂ, ਪੰਜਾਬ ਤਾਂ ਹੋਰ ਕਹਿੰਦਾ ਨਾ ਕਿ ਪਟਿਆਲਾ ਪੈਗ ਲਾ ਛੱਡੀ ਦਾ।
ਨਹੀਂ। ਪਟਿਆਲਾ ਇਹ ਤਾਂ ਇਹ ਤਾਂ ਬੋਤਲ ਫੜ ਕੇ, ਬੋਤਲ ਖਤਮ ਕਰਕੇ ਇਹ ਮਤਲਬ ਹਟਦੇ ਨੇ। ਮੇਰੇ ਕੋਲ ਕਈ ਮਰੀਜ਼ ਆਉਂਦੇ ਨੇ, ਮੇਰੇ ਮੇਰੇ ਕੋਲ ਕਈ ਮਰੀਜ਼ ਆਉਂਦੇ ਨੇ, ਮੈਂ ਕਹਿੰਦਾ ਐਨੀ ਪੀ ਲੈ, ਕਹਿੰਦੇ ਰਸ ਇੱਕ ਆਧੀ ਪੀਤੀ, ਇਹ ਤਾਂ ਕੱਚੇ ਭੁੰਨੇ ਜਿਹੇ ਹੋ ਗਏ, ਨਾ ਉਧਰ ਜੋਗੇ ਨਾ ਉਧਰ ਜੋਗੇ।
ਫਿਰ ਤੁਹਾਨੂੰ ਲੱਗਦਾ ਨਹੀਂ ਇਹ ਖਤਰਨਾਕ ਆ?
ਸੋ ਜੇ ਪੀਣੀ, ਇਹਦਾ ਮਤਲਬ ਪੀਣ ਜਾਂ ਪੀਣੀ ਦਾ ਮਤਲਬ ਹੈ ਆਊਟ ਹੋਣਾ, ਡਿੱਗਣਾ, ਉਹ ਇੱਕ ਇਹ ਕੋਈ ਸ਼ਰਾਬ ਪੀਣੀ ਚ ਨਹੀਂ ਆਉਂਦਾ, ਇਹ ਇਹ ਤਾਂ ਬਦਤਮੀਜ਼ੀ ਹੈਗੀ ਹੈ। ਪੰਜਾਬ ਬਹੁਤ ਬਦਤਮੀਜ਼ੀ ਕਰ ਚੁੱਕਿਆ ਇਸ ਮਾਮਲੇ 'ਚ, ਬੜੀ ਬੜਾ।
ਮੈਂ ਇਹ ਕਹਿ ਰਿਹਾ ਕਿ ਜਦੋਂ ਅਵੇਲੇਬਿਲਟੀ ਹੈ, ਥਾਂ ਥਾਂ ਦੇ ਉੱਤੇ ਠੇਕੇ ਨੇ ਪੰਜਾਬ ਦੇ ਅੰਦਰ, ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਉੱਤੋਂ ਫਿਰ ਇਹੋ ਜਿਹੇ ਗਾਣੇ ਆਉਂਦੇ ਨੇ ਕਿ ਪਟਿਆਲਾ ਪੈਗ ਲਾ ਛੱਡੀ ਦਾ, ਨੌਜਵਾਨ ਦਾ ਮੂਡ ਸ਼ਾਮ ਨੂੰ ਬਣਦਾ।
ਬਿਲਕੁਲ ਬਿਲਕੁਲ
ਤੁਹਾਨੂੰ ਲੱਗਦਾ ਇਹੀ ਤਾਂ ਖਤਰਨਾਕ ਮਸਲਾ ਹੈਗਾ ਕਿ ਜਵਾਨੀ ਕੋਲੇ ਅਲਟਰਨੇਟਿਵ ਨਸ਼ਾ, ਉਹਨੂੰ ਲੱਗਦਾ ਹੈਗਾ ਕਿ ਅਲਟਰਨੇਟਿਵ ਨਸ਼ਾ ਹੈਗਾ।
ਨਹੀਂ ਨਹੀਂ, ਪਰ ਪਰ ਬੈਨ ਇਹਦਾ ਹੱਲ ਫਿਰ ਵੀ ਨਹੀਂ ਹੈਗਾ। ਇਹਦਾ ਇਹਦਾ ਹੱਲ ਹੈਗਾ ਰੈਗੂਲੇਸ਼ਨ, ਰੈਗੂਲੇਸ਼ਨ, ਰੈਗੂਲੇਟਡ ਸਪਲਾਈ। ਜਿਵੇਂ ਦਿੱਲੀ 'ਚ ਹੈਗਾ, ਫਾਰ ਐਗਜ਼ਾਮਪਲ, ਬਹੁਤ ਚਿਰ ਤੋਂ ਦਿੱਲੀ 'ਚ ਹੈਗਾ, ਇੱਕ ਖਾਸ ਟਾਈਮ ਠੇਕੇ ਖੁੱਲ੍ਹਦੇ ਨੇ, ਇਸ ਉਮਰ ਤੋਂ ਘੱਟ ਬੱਚਾ ਸ਼ਰਾਬ ਨਹੀਂ ਲੈ ਸਕਦਾ ਹੈਗਾ, ਉਸ ਤੋਂ ਬਾਅਦ ਠੇਕੇ ਬੰਦ ਹੋ ਜਾਂਦੇ ਨੇ। ਜਾਂ ਪੱਬ ਨੇ ਸਾਰੇ ਯੂਰਪ 'ਚ, ਇੱਕ ਤਾਂ ਜਾਂ ਇੱਕ ਤਾਂ ਲੋਕਾਂ ਨੂੰ ਯੂਰਪ ਵਿੱਚ ਹਰ ਬੰਦੇ ਦੇ ਘਰ ਦੇ ਪਿੱਛੇ ਬਰੇਵਰੀ ਹੈਗੀ ਹੈ, ਆਪਣੇ ਜੋਗੀ ਕੱਢ ਲੈਂਦਾ ਉਹ, ਜਿਹੜਾ ਆਪਣੇ ਨੂੰ ਕੱਢੂਗਾ ਉਹ ਵਪਾਰ ਨਹੀਂ ਕਰੂਗਾ ਉਹ। ਸੋ ਜਾਂ ਤਾਂ ਇਹਦਾ ਇਹ ਹੱਲ ਇਹ ਨਿਕਲਦਾ ਹੈਗਾ ਤੇ ਜਾਂ ਫਿਰ ਰੈਗੂਲੇਟਡ ਹੋਵੇ ਸਰਕਾਰ ਵੱਲੋਂ ਕਿ ਵੀ ਇਹ ਠੇਕਿਆਂ ਦੇ ਘਟਾਏ।
ਜਦੋਂ ਪੰਜਾਬ ਦਾ ਚੋਣ ਦਾ ਏਜੰਡਾ ਨਸ਼ਾ ਹੋਵੇ, ਦੋ ਹਜ਼ਾਰ ਸਤਾਰਾਂ ਦੀ ਚੋਣ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਨਸ਼ਾ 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 ਹੋਈ ਪਈ ਹੈ, ਤੁਹਾਨੂੰ ਲੱਗਦਾਗਾ ਤੁਹਾਡਾ ਏਜੰਡਾ ਡੀਰੇਲ ਨਹੀਂ ਹੋ ਜਾਊਗਾ, ਫੇਲ ਨਹੀਂ ਹੋ ਜਾਊਗਾ ਜਦੋਂ ਚੋਣ ਦਾ ਏਜੰਡਾ ਇਹ ਹੋਵੇ?
ਹਾਂਜੀ ਹਾਂਜੀ, not not at all, not at all. ਇਹ ਸਭ ਜੋ ਕਰ ਰਹੇ ਪਖੰਡ ਕਰ ਰਹੇ ਨੇ, ਲੋਕਾਂ ਦਾ ਧੋਖਾ ਕਰ ਰਹੇ ਨੇ ਔਰ ਲੋਕ ਔਰ, ਔਰ ਠੱਗੀ ਮਾਰ ਰਹੇ ਨੇ। ਇਸ ਮਾਮਲੇ 'ਚ ਗੈਰ ਸੰਜੀਦਾ ਅਪਰੋਚ ਹੈ, ਨਾਨ ਸੀਰੀਅਸ ਅਪਰੋਚ ਹੈਗੀ ਹੈ, ਸਿਰਫ ਜੁਮਲੇਬਾਜ਼ੀ ਕਰਦੇ ਨੇ। ਜੇ ਜੇਕਰ ਫੀਮ ਤੇ ਭੁੱਕੀ ਦੇ ਬੈਨ ਰਿਹਾ ਤਾਂ ਇਹ ਮੁੜ ਕੇ ਫੇਰ ਹੁਣ ਦੇਖਿਓ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਇਹਦੀ ਕੀਮਤ ਇੰਨੀ ਅਸਮਾਨੇ ਚੜ੍ਹ ਜਾਊਗੀ ਕਿ ਗਰੀਬ ਆਦਮੀ ਮੁੜ ਕੇ ਮਜਬੂਰ ਹੋ ਕੇ ਉਹ ਜ਼ਿਆਦਾ ਜਾਊਗਾ ਮੈਡੀਕਲ ਨਸ਼ਿਆਂ ਦੇ ਮਰਨ ਵਾਸਤੇ ਜਾਂ ਜਾਊਗਾ ਸਿੰਥੈਟਿਕ ਚਿੱਟੇ ਤੇ ਮਰਨ ਵਾਸਤੇ ਉਹ। ਸੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਫੀਮ ਤੇ ਭੁੱਕੀ ਦੀ ਸਪਲਾਈ ਹੈਗੀ ਹੈ, ਉਹਨੂੰ ਆਪਣੇ ਹੱਥਾਂ 'ਚ ਲੈ ਕੇ ਉਹ ਸਸਤੇ ਰੇਟ ਤੇ ਉਹ ਸਪਲਾਈ ਕਰੇ, ਰੈਗੂਲੇਟ ਕਰੇ, ਹਸਪਤਾਲਾਂ ਰਾਹੀਂ ਕਰੇ, ਹੋਰ ਏਜੰਸੀ ਰਾਹੀਂ ਕਰੇ।
ਬੈਨ ਦਾ ਅਲਟਰਨੇਟਿਵ ਕੀ ਹੈਗਾ ਜਿਹੜਾ ਬੈਨ ਆ ਨਸ਼ੇ ਦੇ ਉੱਤੇ?
ਕਿਹੜੇ ਬੈਨ ਬੈਨ ਰੈਗੂਲੇਟਡ ਸਪਲਾਈ, ਔਰ ਜਦ ਤੱਕ ਜਦ ਤੱਕ ਅਸੀਂ ਲੋਕਾਂ ਨੂੰ ਐਜੂਕੇਟ ਕਰਕੇ ਕਾਉਂਸਲਿੰਗ ਸਰਕਾਰ ਕਰੇ।
ਨਹੀਂ, ਰੈਗੂਲੇਟ ਕੀ ਨਹੀਂ ਕਰਨਾਗਾ?
ਹੁਣ ਤਾਂ
ਜਦੋਂ ਤੁਸੀਂ ਕਹਿੰਦੇ ਹੋ ਸਰਕਾਰ ਦੇ ਅੰਦਰ ਵੀ ਨਸ਼ਾ ਵੇਚਣ ਵਾਲੇ ਬੈਠੇ ਨੇ ਸਿਆਸੀ ਲੀਡਰ, ਫਿਰ ਕਿਵੇਂ ਰੈਗੂਲੇਟ ਹੋਊਗਾ?
ਨਹੀਂ, ਉਹੀ ਤਾਂ ਕਹਿੰਦਾ ਕਿ ਉਹਨੂੰ ਜਿਹੜਾ ਜਿਹੜਾ ਗੈਂਗ ਹੈਗਾ ਨਾ, ਜਿਹੜਾ ਮਾਫੀਆ, ਉਹ ਖਤਮ ਹੋਵੇ ਤੇ ਸਰਕਾਰ, state as such, not not person in state, not particular ਵਜ਼ੀਰ ਔਰ ਪਾਰਟਿਕੂਲਰ ਐਮਐਲਏ ਔਰ ਪਾਰਟਿਕੂਲਰ ਸਟੇਟ ਅਫੀਸ਼ੀਅਲ ਔਰ police official, state as such, state ਦੀ ਡਿਊਟੀ ਬਣਦੀ ਹੈਗੀ ਹੈ ਕਿ ਜੇ ਐਡਾ ਬੜਾ ਮਾਨਵੀ ਸੰਕਟ ਪੰਜਾਬ 'ਚ ਖੜਾ ਹੋ ਰਿਹਾ ਤਾਂ ਇਹਨਾਂ ਨਸ਼ੇੜੀਆਂ ਨੂੰ, ਜਿਹੜੇ ਕਿ ਸੱਠ ਸੱਠ ਸਾਲ ਤੋਂ, ਪੰਜਾਹ ਪੰਜਾਹ ਸਾਲ ਤੋਂ ਨਸ਼ੇ ਕਰਦੇ, ਤੀਹ ਤੀਹ ਸਾਲ ਤੋਂ ਨਸ਼ੇ ਕਰਦੇ ਆ ਰਹੇ, ਔਰ ਅਜਿਹੇ ਨਸ਼ੇ ਨੇ ਜਿਹਦੇ ਨਾਲ ਬੰਦਾ ਮਰਦਾ ਨਹੀਂ ਹੈਗਾ।
ਪਰ ਇੱਥੇ ਤਾਂ ਬੜੀਆਂ ਸਮਝਦਾਰ ਜਥੇਬੰਦੀਆਂ ਨੇ, ਜਿਹੜੀਆਂ ਐਨ ਜੀ ਓਜ਼ ਨੇ, ਲੈਫਟ ਦੀਆਂ ਪਾਰਟੀਆਂ ਨੇ, ਉਹ ਇਹ ਪ੍ਰਚਾਰ ਕਰਦੀਆਂ ਨੇ, ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਂਦੀ ਹੈਗੀ ਕਿ ਨਸ਼ਾ ਬੈਨ ਹੋਣਾ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ, ਮੈਂ ਮੈਂ ਬਿਲਕੁਲ ਮੈਂ ਬਿਲਕੁਲ ਖਿਲਾਫ ਹੈਗਾ ਆ ਜਿਹੜੇ ਜਿਹੜੇ ਟ੍ਰੈਡੀਸ਼ਨਲ ਰੀਕ੍ਰੀਏਸ਼ਨਲ ਨਸ਼ੇ ਆ ਪੰਜਾਬ ਦੇ, ਫੀਮ ਤੇ ਭੁੱਕੀ, ਇਹਨਾਂ ਦੇ ਬੈਨ ਲਾਣਾ, ਬਲੈਂਕਟ ਬੈਨ ਲਾਣਾ, ਇਹ ਗਲਤ ਹੈਗਾ ਆ। ਇਹਨਾਂ ਦੇ ਬੈਨ ਲੱਗੇ, ਹੁਣ ਕੀ ਹੈ, ਜਿਨ੍ਹਾਂ ਨਾਲ ਸਪਲਾਈ ਜਿਨ੍ਹਾਂ ਨਾਲ ਸਪਲਾਈ ਕਰਨੇ ਅੱਗੇ ਨਸ਼ੇ ਲੋਕਾਂ ਨੂੰ ਵੇਚਣੇ ਮਹਿੰਗੇ ਭਾਅ, ਉਹਦਾ ਟਰੱਕਾਂ ਟਰੱਕ ਸਟੋਰ ਕਰੀ ਬੈਠੇ ਨੇ, ਬਾਰਡਰਾਂ ਲੰਘ ਲੰਘ ਚੁੱਕੇ ਨੇ। ਜਿਹਦੇ ਵਿਚਾਰੇ ਨੇ ਸੌ ਗ੍ਰਾਮ ਭੁੱਕੀ ਲੈਣੀ ਹੈਗੀ ਹੈ, ਉਹਨੂੰ ਭੁੱਕੀ ਪੰਜ ਹਜ਼ਾਰ ਰੁਪਏ ਕਿਲੋ, ਛੇ ਹਜ਼ਾਰ ਰੁਪਏ ਕਿਲੋ ਮਿਲਣੀ ਹੈਗੀ ਹੈ।
ਸ਼ਰਾਬ ਸ਼ਰਾਬ ਤੇ ਬੈਨ ਲੱਗਣਾ ਚਾਹੀਦਾ?
ਕਿਹੜਾ?
ਸ਼ਰਾਬ ਦੇ ਉੱਤੇ। ਸ਼ਰਾਬ ਤਾਂ ਟ੍ਰੈਡੀਸ਼ਨਲ ਨਹੀਂ ਹੈਗਾ।
ਨਹੀਂ, ਦੇਖੋ, ਸ਼ਰਾਬ ਤੇ ਸ਼ਰਾਬ ਦੀ ਸਪਲਾਈ ਰੈਗੂਲੇਟ ਹੋਣੀ ਚਾਹੀਦੀ ਹੈ। ਬੈਨ ਲਾਓਗੇ ਤਾਂ ਲੋਕੀ ਗਲਤ ਸ਼ਰਾਬ ਕੱਢਣਗੇ। ਜੇ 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 ਬੰਦੇ ਨੇ ਪੀਣੀ ਹੈਗੀ ਹੈ ਨਾ, ਤਾਂ ਤੁਸੀਂ ਉਹਨੂੰ ਤੁਸੀਂ ਉਹਨੂੰ ਸਮਝਾ ਸਕਦੇ ਹੋ, ਰੈਗੂਲੇਟ ਕਰ ਸਕਦੇ ਹੋ। ਜਿਹੜਾ ਜਿਹੜਾ ਬਲੈਂਕਟ ਬੈਨ ਹੈ, ਹਰਿਆਣਾ ਨੇ ਲਾਇਆ ਸੀ ਬਲੈਂਕਟ ਬੈਨ, ਰਿਜ਼ਲਟ ਕੀ ਸੀ ਪੰਜਾਬ ਦੇਖਿਓ। ਲੋਕ ਮੈਂ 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 ਹਰ ਪਿੰਡ ਮੈਂ ਹਰ ਪਿੰਡ 'ਚ ਬੋਲ ਕਰ, ਹਰ ਪਿੰਡ ਲੋਕੀ ਤਾੜੀਆਂ ਮਾਰਦੇ ਨੇ ਕਿ ਕਿ ਪਹੁੰਚ ਇਹੀ ਹੈ।
ਤੁਸੀਂ ਸਟੇਜ ਤੇ ਜਾ ਕੇ ਬੋਲਦੇ ਹੋ ਇਹ ਗੱਲ ਜਦੋਂ ਤੁਸੀਂ ਭਾਸ਼ਣ ਦੇਣ ਜਾਂਦੇ ਹੋ ਲੋਕਾਂ 'ਚ?
ਇਸ ਤੋਂ ਇਲਾਵਾ ਜਿਹੜਾ ਜਿਹੜਾ ਜਿਵੇਂ ਸਰਕਾਰ ਦੇਖੋ ਪ੍ਰੈਸ਼ਰ ਨਾਲ,
ਕਿਤੇ ਤੁਸੀਂ ਨਸ਼ੇੜੀਆਂ ਦਾ ਪੋਲਰਾਈਜੇਸ਼ਨ ਤਾਂ ਨਹੀਂ ਕਰ ਰਹੇ, ਜਿਵੇਂ Hindu ਧਰੁਵੀਕਰਨ ਹੁੰਦਾ, ਸਿੱਖ ਧਰੁਵੀਕਰਨ, ਜਾਤੀਵਾਦ ਧਰੁਵੀਕਰਨ, ਤੁਸੀਂ ਤੁਸੀਂ ਨਸ਼ੇੜੀਆਂ ਦਾ ਧਰੁਵੀਕਰਨ ਕਰ ਰਹੇ ਹੋ?
not not at all, not at all, not at all, ਬਿਲਕੁਲ ਨਹੀਂ, ਬਿਲਕੁਲ ਨਹੀਂ ਤੁਰ ਕਰ ਰਿਹਾ। ਮੈਂ ਇੱਕ ਹੱਲ ਪੇਸ਼ ਕਰ ਰਿਹਾ ਕਿ ਜੇ ਜਿਹੜਾ ਅਸਲੀ ਹੱਲ ਹੈਗਾ ਉਹ ਬੈਨ ਨਹੀਂ ਹੈਗਾ ਕਿਸੇ ਵੀ ਚੀਜ਼ ਦਾ, ਉਹ ਉਹਦੇ ਉਹ ਉਹਨੂੰ ਰੈਗੂਲੇਸ਼ਨ ਹੈਗੀ ਹੈ, ਉਹਦੀ ਇੰਟਰਵੈਂਸ਼ਨ ਹੈ ਸਟੇਟ ਦੀ ਕਿ ਉਹਨੂੰ ਲੋਕਾਂ ਨੂੰ ਕ੍ਰਿਮੀਨਲ ਨਾ ਮੰਨ ਕੇ, ਉਹ ਉਹ ਅਪਰਾਧੀ ਨਾ ਮੰਨ ਕੇ, ਉਹਨਾਂ ਨੂੰ ਬਿਮਾਰ ਮੰਨ ਕੇ ਉਹਦਾ ਇਲਾਜ ਕਰਾਵੇ ਔਰ ਇੱਕ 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 ਫੇਜ਼ਡ ਮੈਨਰ 'ਚ ਹੌਲੀ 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 ਪੰਜ ਚਾਰ ਸੱਤ ਸਾਲ 'ਚ ਸਾਰਿਆਂ ਨੂੰ ਨਸ਼ਾ ਮੁਕਤ ਕਰੇ ਔਰ ਤਾਂ ਕਿ ਔਰ ਉਹਨਾਂ ਨੂੰ ਨਾ ਸਿਰਫ ਨਸ਼ਾ ਮੁਕਤ ਕਰੇ ਬਲਕਿ ਜਿਹੜੀਆਂ ਉਹਨਾਂ ਦੀ ਜੌਬਸ ਦਾ ਪ੍ਰਬੰਧ ਕਰੇ, ਪਿੰਡਾਂ 'ਚ ਰੀਕ੍ਰੀਏਸ਼ਨਲ ਕਲੱਬ ਕਲੱਬ ਬਣਾਵੇ, ਖੇਡ ਕਲੱਬ ਬਣਾਵੇ, ਲੋਕਾਂ ਨੂੰ ਉੱਧਰ ਤੋਰੇ, ਰੁਜ਼ਗਾਰ ਦੇਵੇ ਤਾਂ ਕਿ ਲੋਕਾਂ ਨੂੰ ਨਸ਼ੇ ਦੀ।
ਨਸ਼ਾ ਕਰਨ ਕਿਉਂ ਲੱਗਦਾ ਡਾਕਟਰ ਸਾਹਿਬ ਬੰਦਾ?
ਦੇਖੋ, ਉਹ 'ਚ ਬਹੁਤ ਸਾਰੇ ਕਾਰਨ ਹੈਗੇ। ਇੱਕ ਤਾਂ ਨਸ਼ਾ ਕਰਨ ਲੱਗਦਾ ਬੰਦਾ ਹਾਲਤਾਂ ਵਿੱਚੋਂ, ਡਿਪਰੈਸ਼ਨ ਵਿੱਚੋਂ, ਕਿ ਵੀ ਲੱਗਦਾ ਕੋਈ ਰਸਤਾ ਨਹੀਂ ਮੇਰੇ ਵਾਸਤੇ ਹੈ, ਬੰਦਾ ਭੁੱਲ ਜਾਣਾ ਚਾਹੁੰਦਾ ਹੈਗਾ। ਦੂਜਾ ਯੂਥ 'ਚ ਇੱਕ ਐਕਸਪੈਰੀਮੈਂਟਲ ਟੈਂਡੈਂਸੀ ਹੁੰਦੀ ਹੈਗੀ ਕਿ ਯਾਰ ਦੇਖੋ ਕਰਕੇ ਦੇਖੋ ਤੁਸੀਂ, ਉਹਨੂੰ ਕਹਿੰਦੇ ਐਡਵੈਂਚਰ। ਉਹ ਯੂਥ 'ਚ ਬਹੁਤ ਹੁੰਦਾ ਹੈਗਾ। ਉੱਥੋਂ ਨਸ਼ਾ ਇੱਕ ਯੂਥ ਉਹਨੂੰ ਉਹਨੂੰ ਮਤਲਬ ਨਸ਼ੇ ਵੱਲ ਜਾਂਦਾ ਹੈ।
ਨਹੀਂ, ਪਰ ਜਿਹੜਾ ਯੂਥ ਲਗਾਤਾਰ ਨਸ਼ੇ ਚਲੇ ਹੀ ਜਾਂਦਾ, ਡੁੱਬਦਾ ਹੀ ਜਾਂਦਾ, ਡੁੱਬਦਾ ਹੀ ਜਾਂਦਾ।
ਨਹੀਂ, ਉਹਨਾਂ ਨਾਲ ਉਹਨਾਂ ਨੂੰ ਤਾਂ ਆਪਾਂ ਮਦਦ ਕਰਨ ਦੀ ਲੋੜ ਹੈ ਨਾ। ਹੁਣ ਕੀ ਪੰਜਾਬ ਦੇ ਪੰਜਾਬ ਦੇ ਛੱਤੀ ਪਰਸੈਂਟ ਜੇਲ੍ਹਾਂ 'ਚ ਲੋਕ ਉਹ ਨੇ ਜਿਹੜੇ ਨਿੱਕੇ ਮੋਟੇ ਨਸ਼ੇੜੀ ਨੇ, ਅਪਰਾਧੀ ਹੈ ਹੀ ਨਹੀਂ ਉਹ।
ਨਹੀਂ, ਮੈਂ ਕਹਿ ਰਿਹਾ ਕਿ ਉਹ ਕਿਉਂ ਆਗਾ?
ਸਾਡੀ ਸਟੇਟ ਦਾ ਬਹੁਤ ਸਾਡਾ ਪੁਲਿਸ ਫੋਰਸ, ਬਹੁਤ ਸਾਡੀ ਜੇਲ੍ਹ ਫੋਰਸ, ਬਹੁਤ ਸਾਡੀ ਜੁਡੀਸ਼ੀਅਲ ਫੋਰਸ ਇਸ ਕੰਮ ਤੇ ਲੱਗੀ ਹੋਈ ਹੈ ਉਹਨਾਂ ਲੋਕਾਂ ਨੂੰ ਫੜ।
ਨਹੀਂ, ਤੁਸੀਂ ਬੜੀ ਇੰਟਰਸਟਿੰਗ ਗੱਲ ਇੰਟਰਵਿਊ 'ਚ ਕਹੀ ਆ ਕਿ ਕਿ ਨਸ਼ਾ ਸ਼ੁਰੂ ਤੋਂ ਹੁੰਦਾ ਆਇਆ ਤੇ ਐਂਡ ਤੱਕ ਹੁੰਦਾ ਰਹੂਗਾ।
ਨਹੀਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮੈਂ ਕਹਿ ਰਿਹਾ ਕਿ ਐਂ ਕਿਉਂ ਨਹੀਂ ਸੋਚਿਆ ਜਾਂਦਾ ਕਿ ਕੋਈ ਵੈਲਫੇਅਰ ਸਟੇਟ ਹੋਊਗੀ ਤੇ ਅਸੀਂ ਸਾਰੇ ਲੋਕਾਂ ਨੂੰ ਇਹ ਚੋਂ ਕੱਢ ਦਾਂਗੇ ਜਾਂ ਨਿਕਲ ਜਾਣਗੇ?
ਨਿਕਲ ਜਾਣਗੇ, ਕਿਉਂ ਨਹੀਂ ਨਿਕਲਣਗੇ? ਸਾਡਾ ਸਾਡਾ ਮੇਰਾ ਵੀ ਅਲਟੀਮੇਟ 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 ਏਮ ਏਮ ਇਹੀ ਹੈ, ਅਲਟੀਮੇਟ ਨਿਸ਼ਾਨਾ ਇਹੀ ਹੈ ਕਿ ਸਮਾਜ ਨਸ਼ਾ ਮੁਕਤ ਕਰਨਾ ਹੈਗਾ।
ਕੀ ਮੈਂ ਉਹੀ ਪੁੱਛ ਰਿਹਾ,
ਪਰ ਉਹ ਜਿਹੜਾ ਪ੍ਰੋਸੈਸ ਹੈਗਾ ਹੈ ਉਹ ਸਖਤੀ ਨਹੀਂ ਹੈਗੀ ਹੈ, ਕਿਉਂਕਿ ਸਖਤੀ ਕੀਤੀ ਸੀ ਐਨਡੀਪੀਐਸ ਐਕਟ ਨੇ, ਦਸ ਸਾਲ ਕੈਦ ਪਹਿਲੀ ਵਾਰ ਅਫੈਂਡਰ ਨੂੰ, ਉਹ ਫਾਂਸੀ ਸੀਗੀ ਦੁਬਾਰਾ ਅਫੈਂਡਰ ਨੂੰ। ਪਰ ਇਹ ਕੀ ਇਹਨਾਂ ਨਸ਼ੇ ਰੁਕ ਗਏ? ਹੋਰ ਸਖਤੀ ਕਰਕੇ ਦੇਖ ਲਓ, ਨਸ਼ੇ ਨਹੀਂ ਰੁਕਣਗੇ, ਕਿਉਂਕਿ ਇੱਕ ਗੈਂਗ, ਇੱਕ ਇੱਕ ਮਾਫੀਆ ਕੋਲ ਨਸ਼ੇ ਆ ਚੁੱਕੇ ਹੈਗੇ ਆ ਔਰ ਉਹ ਮਾਫੀਆ ਉਹਨੂੰ ਸਟੇਟ ਪੈਟਰਨੇਜ ਹੈਗੀ ਹੈ, ਉਹਨੂੰ ਉਹਨੂੰ ਪੁਲਿਸ ਪੈਟਰਨੇਜ ਹੈਗੀ ਹੈ। ਉਹ
ਤੁਹਾਨੂੰ ਲੱਗਦਾ ਨਹੀਂ ਇਹ ਇੰਟਰਵਿਊ ਦੇਖ ਕੇ ਜਿਹੜੇ ਪੰਜਾਬ ਦੇ ਨਸ਼ੇੜੀ ਨੇ, ਜਿਹੜੇ ਫੀਮ ਖਾਂਦੇ ਆ, ਭੁੱਕੀ ਖਾਂਦੇ ਆ, ਸ਼ਰਾਬੀ ਆ, ਉਹ ਬੜਾ ਇੰਜੋਏ ਕਰਨਗੇ ਤੁਹਾਨੂੰ ਕਿ ਡਾਕਟਰ ਸਾਹਿਬ ਤਾਂ ਬੜੀ ਆਨੰਦਮਈ ਗੱਲ ਕਰ ਰਹੇ ਨੇ?
ਨਹੀਂ, ਆਨੰਦ ਆਨੰਦਮਈ ਕੀ ਹੈ?
ਕਿਉਂਕਿ ਆਮ ਤੌਰ ਤੇ ਨਸ਼ੇ ਦੇ ਖਿਲਾਫ ਹੀ ਬੋਲਿਆ ਜਾਂਦਾ।
ਨਹੀਂ, ਦੇਖੋ ਬਿਲਕੁਲ ਮੈਂ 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 ਉਹਨਾਂ ਨੂੰ ਕੋਈ ਖੁਸ਼ ਕਰਨ ਵਾਸਤੇ ਨਹੀਂ ਕਹਿ ਰਿਹਾ, ਮੈਂ ਇਹਦਾ ਪ੍ਰੈਕਟੀਕਲ ਸੋਲੂਸ਼ਨ ਦੱਸ ਰਿਹਾ। ਜਿਹੜਾ ਤੱਕੜ ਸੋਲੂਸ਼ਨ ਹੈ, ਜਿਹੜਾ ਇੱਕ ਸੋਲੂਸ਼ਨ ਹੈਗਾ ਆ ਬੈਨ ਕਰਨ ਵਾਲਾ, ਉਹ ਸੋਲੂਸ਼ਨ ਦੇ ਖਿਲਾਫ ਮੈਂ ਹੈਗਾ ਆ। ਔਰ ਬੈਨ ਵਿੱਚੋਂ ਕੀ ਨਿਕਲਦਾ? ਸਮਗਲਿੰਗ, ਬੈਨ ਚੋਂ ਨਿਕਲਦੀ ਸਮਗਲਿੰਗ ਤੇ ਫਿਰ ਮਾਫੀਆ, ਮਾਫੀਆ ਤੇ ਫਿਰ ਇਹ ਜਿਹੜਾ ਇਹਨੂੰ ਇਹਨੂੰ ਆਪਾਂ ਡਾਕਟਰ ਜੋਹਲ ਨੇ ਬੜਾ ਵਧੀਆ ਨਾਂ ਦਿੱਤਾ ਹੈਗਾ, ਬੈਨ ਸਮਗਲ ਪ੍ਰਮੋਟ ਸਿੰਡਰੋਮ। ਜਿਹੜਾ ਨਸ਼ੇੜੀ ਹੈ ਨਾ, ਉਹ ਖੁਦ ਇੰਜੋਏ ਕਰਦਾ, ਲੋਕਾਂ ਨੂੰ ਨਸ਼ੇ ਲਾਉਂਦਾ ਨਹੀਂ ਹੈਗਾ, ਉਹਨੂੰ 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 ਉਹ ਪ੍ਰਮੋਟ ਨਹੀਂ ਕਰਦਾ। ਪ੍ਰਮੋਟ ਉਹ ਕਰਦਾ ਹੈਗਾ ਜਿਹਦਾ ਬਿਜ਼ਨਸ ਹੈਗਾ, ਜਿੱਥੇ ਪੰਜ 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 ਸੌ ਹਜ਼ਾਰ ਹਜ਼ਾਰ ਕਰੋੜ ਗੁਣਾ ਮੁਨਾਫੇ ਪਏ ਹੈਗੇ, ਉਹ ਪ੍ਰਮੋਟ ਕਰਦਾ। ਸੋ ਪੰਜਾਬ 'ਚ ਨਸ਼ਾ ਜੇ ਪੰਜਾਬ 'ਚ
ਅੱਛਾ, ਸਾਡੀ ਮਿਥੋਲੋਜੀ ਤੇ ਸਾਡੇ ਟ੍ਰੈਡੀਸ਼ਨ 'ਚ ਭੰਗ ਪਈ ਹੈਗੀ ਜਿਹੜੀ ਸ਼ਿਵਜੀ ਦੇ ਨਾਲ ਜੋੜ ਦਿੱਤਾ ਜਾਂਦਾ ਹੈਗਾ, ਸਾਡੇ ਸੋਮ ਰਸ ਪਿਆ ਗਾ।
ਹਾਂਜੀ ਹਾਂ ਯੈਸ ਯੈਸ ਯੈਸ
ਮੈਂ ਇਹੀ ਪੁੱਛ ਰਿਹਾ ਹੈਗਾ ਕਿ ਜਦੋਂ ਉਹ ਦੌਰ ਸੀਗਾ, ਮਿਥੋਲੋਜੀ ਤੋਂ ਲੈ ਕੇ ਹਿਸਟਰੀ ਤੋਂ ਲੈ ਕੇ ਵਰਤਮਾਨ ਦੇ ਅੰਦਰ ਅਸੀਂ ਖੜ੍ਹੇ ਆਂਗੇ, ਇਹ ਗੱਲ ਕੀ ਹੈ?
ਯੈਸ
ਇਕੱਲੀ ਇੰਨੀ ਕੁ ਗੱਲ ਤਾਂ ਨਹੀਂ ਗਾ ਕਿ ਨਸ਼ਾ ਸਿਰਫ ਬੰਦਾ ਡਿਪਰੈਸ਼ਨ ਚੋਂ ਲੱਗਦਾ। ਗੱਲ ਕੀ ਹੈ ਕਿ ਨਸ਼ਾ ਬੰਦਾ ਨਸ਼ੇ ਦੇ ਨਾਲ ਇੰਨੀ ਇੰਗੇਜਮੈਂਟ ਕਿਉਂ ਆ ਬੰਦੇ ਦੀ?
ਦੇਖੋ, ਨਸ਼ੇ ਦੀ ਬੰਦਾ ਹਮੇਸ਼ਾ ਨਾ ਰੀਕ੍ਰੀਏਸ਼ਨ ਭਾਲਦਾ ਹੈਗਾ ਹੈ। ਰੀਕ੍ਰੀਏਸ਼ਨ ਦੇ ਬਹੁਤ ਤਰੀਕੇ ਨੇ ਹੈਗਾ ਹੈ, ਤੇ ਇੱਕ ਤਰੀਕਾ ਹਿਸਟੋਰੀਕਲੀ ਆਦ ਆਦ ਯੁੱਗ ਤੋਂ ਇੱਕ ਇੱਕ ਤਰੀਕਾ ਨਸ਼ੇ ਦਾ ਸ਼ਿਵ ਜੀ ਨਾਲ ਜੋੜ ਕੇ ਭੰਗ ਲੈ ਲਓ ਤੁਸੀਂ, ਨਿਹੰਗਾਂ ਨਾਲ ਜੋੜ ਕੇ ਭੰਗ ਲੈ ਲਓ, ਸੁੱਖ ਸੁੱਖਾ ਸੁੱਖ ਸੁੱਖ ਸੋਮ ਸੋਮ ਰਸ ਦੇ ਫਾਰਮ 'ਚ ਲੈ ਲਓ ਤੁਸੀਂ, ਸ਼ਰੀਸ਼ ਜਿਹੜੀ ਇੱਕ ਹੁੰਦੀ ਸ਼ਰਾਵੇ ਸੀਗੀ।
ਸੋਮ ਰਸ, ਸੋਮ ਰਸ ਦੀ ਬੜੀ ਚਰਚਾ ਹੁੰਦੀ।
ਸੋ ਇਹ ਇਤਿਹਾਸਕ ਤੌਰ ਤੇ ਨਸ਼ੇ ਮੌਜੂਦ, ਪਰ ਸਮੱਸਿਆ ਨਹੀਂ ਬਣੀ ਇਹ।
ਨਹੀਂ, ਮੈਂ ਕਹਿ ਰਿਹਾ ਕਿ ਇੰਗੇਜਮੈਂਟ ਕੀ ਹੈ? ਇਹ ਹਿਸਟੋਰੀਕਲ ਜਿਹੜੀ ਮਨੁੱਖ ਦੀ ਨਸ਼ੇ ਦੇ ਨਾਲ ਐਡਾ ਰਿਸ਼ਤਾ ਹੈਗਾ, ਬੜਾ ਲੰਬਾ ਹਿਸਟੋਰੀਕਲ ਰਿਸ਼ਤਾ, ਤੁਸੀਂ ਕਹਿੰਦੇ ਉਹ ਅੱਗੇ ਵੀ ਚੱਲਦਾ ਰਹੂਗਾ।
ਨਹੀਂ ਬੰਦਾ ਨਹੀਂ ਨਹੀਂ ਬੰਦਾ ਵਨ ਇੱਕ ਹੁੰਦੀ ਐਕਟੈਸੀ ਕਿ ਵੀ ਬੰਦਾ ਇੱਕ ਹੋਰ ਦੁਨੀਆ ਜਾਣਾ ਚਾਹੁੰਦਾ ਹੈਗਾ ਥੋੜ੍ਹੇ ਚਿਰ ਵਾਸਤੇ, ਦੁਨੀਆਦਾਰੀ ਤੋਂ ਗੱਲਾਂ ਤੰਗ ਆ ਗਏ ਜਾਂ ਹੋਰ ਗੱਲਾਂ ਤੋਂ, ਉਹ ਉਹ ਸ਼ੁਰੂ ਤੋਂ ਬਣੀ ਹੋਈ ਸਮਾਜ ਵਿੱਚ ਉਹ, ਪਰ ਉਹ ਉਹ ਸਮੱਸਿਆ ਨਹੀਂ ਬਣੀ ਕਦੀ ਵੀ, ਕਦੀ ਵੀ ਸਮੱਸਿਆ ਨਹੀਂ ਬਣੀ।
ਇਹ ਗੱਲ ਕੀ ਹੈ? ਇਕੱਲੀ ਇਹ ਡਿਪਰੈਸ਼ਨ ਤਾਂ ਨਹੀਂ ਹੈਗਾ ਇਕੱਲਾ?
ਪੰਜਾਬ 'ਚ ਨਸ਼ੇ ਤਾਂ ਚੱਲਦੇ ਪਏ ਸੀ ਕਿ ਸਾਡੇ ਮੇਰੇ ਬਚਪਨ ਤੋਂ।
ਨਹੀਂ, ਹੋਰ ਦੁਨੀਆ 'ਚ ਜਾਣਾ ਚਾਹੀਦਾ ਬੰਦੇ ਨੂੰ ਨਸ਼ਾ ਪੀ ਕੇ? ਤੁਸੀਂ ਕੀ ਮੰਨਦੇ ਹੋ ਜਿਹੜੀ ਦੁਨੀਆ 'ਚ ਤੁਸੀਂ ਕਹਿੰਦੇ ਬੰਦਾ ਜਾਂਦਾ?
ਕਿੱਥੇ ਨਹੀਂ, ਜੇ ਜੇ ਸਮਾਜ ਚੱਲਦਾ ਪਿਆ ਹੈਗਾ ਤਾਂ ਜੇ ਸਮੱਸਿਆ ਨਹੀਂ ਬਣਦੀ ਹੈਗੀ ਹੈ। ਜੇ ਕੋਈ ਬੰਦਾ ਇੰਨੀ ਇੰਨੀ ਕੁ ਫੀਮ ਭੁੱਕੀ ਖਾ ਕੇ ਉਹ ਸਾਰਾ ਦਿਨ ਕੰਮ ਕਰਦਾ ਹੈਗਾ, ਤਿੰਨ ਸੌ ਰੁਪਏ ਦਿਹਾੜੀ ਲਿਆਂਦਾ ਹੈਗਾ, ਵੀਹ ਰੁਪਏ ਦੀ ਭੁੱਕੀ ਖਾਂਦਾ ਹੈਗਾ, ਬਾਕੀ ਟੱਬਰ ਪਾਲਦਾ ਹੈਗਾ, ਬਜਾਏ ਇਹਦੇ ਕੋਈ ਮੈਡੀਕਲ ਨਸ਼ੇ ਲੈ ਕੇ ਮਹਿੰਗੇ, ਸਿੰਥੈਟਿਕ ਨਸ਼ੇ ਲੈ ਕੇ ਮਹਿੰਗੇ, ਉਹ ਆਪਣਾ ਸਰੀਰ ਵੀ ਗਾਲਦਾ ਤੇ ਮਰਦਾ ਵੀ ਹੈਗਾ। ਜਿਹੜੇ ਅੰਮ੍ਰਿਤਸਰ ਪਿੰਡਾਂ 'ਚੋਂ ਯੂਥ ਖਤਮ ਹੋ ਗਈ, ਉਹ ਕਹਿੰਦੇ ਵੀਹ ਵੀਹ ਸਾਲ ਬਰਾਤ ਨਹੀਂ ਚੜ੍ਹਨੀ ਉੱਥੇ, ਉਹ ਫੀਮ ਨਾਲ ਨਹੀਂ ਹੋਈ, ਉਹ ਭੁੱਕੀ ਨਾਲ ਨਹੀਂ ਹੋਈ, ਉਹ ਹੋਈ ਸਿੰਥੈਟਿਕ ਨਾਲ ਤੇ ਮੈਡੀਕਲ ਨਸ਼ਿਆਂ ਨਾਲ।
ਡਾਕਟਰ ਸਾਹਿਬ, ਇਹ ਜਿਹੜੀ ਦੂਜੀ ਦੁਨੀਆ ਦੀ ਗੱਲ ਕਰ ਰਹੇ ਹੋ ਤੁਸੀਂ ਕਿ ਨਸ਼ਾ ਕਰਕੇ ਬੰਦਾ ਦੂਜੀ ਦੁਨੀਆ ਜਾਂਦਾ, ਇਹ 'ਚ ਤੁਸੀਂ ਰੋਜ਼ ਜਾਂਦੇ ਹੋ ਜਾਂ ਕਦੇ-ਕਦੇ ਜਾਂਦੇ ਹੋ?
ਨਹੀਂ, ਮੈਂ ਮੈਂ ਕੋਈ ਨਸ਼ਾ ਨਹੀਂ ਕਰਦਾ ਜੀ, ਮੈਂ ਕੋਈ ਨਸ਼ਾ ਨਹੀਂ ਨਹੀਂ ਮੈਂ ਨਸ਼ਾ ਨਹੀਂ ਕਰਦਾ ਜੀ।
ਜ਼ਿੰਦਗੀ 'ਚ ਕਦੇ ਕੋਈ ਨਸ਼ਾ ਨਹੀਂ ਕੀਤਾ? ਫਿਰ ਲੋਕ ਇੰਟਰਵਿਊ ਦੇਖ ਕੇ ਕਹਿਣਗੇ ਆਪ ਤਾਂ ਤੁਸੀਂ ਨਸ਼ੇ ਕਰਦੇ ਨਹੀਂ, ਪਰ ਤੁਸੀਂ
ਨਹੀਂ, ਪਰ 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 ਜੇ ਕੋਈ ਜੇ ਕਿਸੇ ਸਮਾਜ 'ਚ ਕੋਈ ਸਮੱਸਿਆ ਹੈਗੀ ਹੈ ਤਾਂ ਤੁਹਾਨੂੰ ਉਹਦਾ ਵਿਗਿਆਨਕ ਤੇ ਸਹੀ ਤਰੀਕੇ ਨਾਲ ਹੱਲ ਦੇਣਾ ਪੈਣਾ ਹੈਗਾ। ਔਰ ਪੰਜਾਬ 'ਚ ਨਸ਼ੇ ਸਮੱਸਿਆ ਪਿਛਲੇ ਪੰਜ ਦਸ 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 ਬਾਰਾਂ ਸਾਲ ਤੋਂ ਬਣੀ ਹੈ। ਪਹਿਲਾਂ ਪੰਜਾਬ 'ਚ ਕਦੀ ਭੁੱਕੀ ਫੀਮ ਸਮੱਸਿਆ ਨਹੀਂ ਸੀਗੀ, ਇਹ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ, ਕਦੀ ਸਮੱਸਿਆ ਨਹੀਂ ਬਣੀ ਸੀਗੀ। ਹਰ ਪਿੰਡ ਨਸ਼ੇੜੀ ਹੁੰਦੇ ਸੀ ਪੰਜ ਚਾਰ, ਉਹ ਸਾਰੇ ਪਿੰਡ ਦੇ ਮਜ਼ਾਕ ਦਾ ਪਾਤਰ ਹੁੰਦੇ ਸੀ, ਉਹ ਵੀ ਇੰਜੋਏ ਕਰਦੇ ਸੀਗੇ, ਲੋਕ ਵੀ ਇੰਜੋਏ ਕਰਦੇ ਸੀਗੇ। ਸੋ ਇਸ ਕਰਕੇ ਜੇ ਸਮੱਸਿਆ ਬਣਾਈ ਗਈ ਹੈ, ਇਹ ਬਣਾਈ ਹੈ ਐਨ ਡੀ ਪੀ ਐਸ ਐਕਟ ਨੇ, ਬੈਨ ਸਮਗਲ ਪ੍ਰਮੋਟ ਸਿੰਡਰੋਮ, ਜਿਹਨੂੰ ਸਰਦਾਰ
N D P S act ਰੱਦ ਹੋਣਾ ਚਾਹੀਦਾ।
ਉਹ ਰੱਦ, ਉਹ ਮੋਡੀਫਾਈ ਹੋਣਾ ਚਾਹੀਦਾ, ਰੱਦ ਹੋਣਾ ਚਾਹੀਦਾ ਤੇ ਜਿਹੜੇ ਰੀਕ੍ਰੀਏਸ਼ਨਲ Drugs ਹੈਗੀਆਂ, ਉਹਨਾਂ ਦੀ ਰੈਗੂਲੇਟਡ ਸਪਲਾਈ ਕਰਕੇ ਉਹਨਾਂ ਨੂੰ ਹੌਲੀ ਹੌਲੀ ਲੋਕਾਂ ਨੂੰ ਐਜੂਕੇਸ਼ਨ ਨਾਲ, ਕਾਉਂਸਲਿੰਗ ਨਾਲ, ਸਾਈਕੈਟ੍ਰਿਸਟ ਹੋਣ, ਪਿੰਡ ਦੇ ਸਿਆਣੇ ਹੋਣ, ਸ਼ਹਿਰ ਦੇ ਸਿਆਣੇ ਹੋਣ, ਸੋਸ਼ਲ ਸਾਇੰਟਿਸਟ ਹੋਣ, ਮਨੋਵਿਗਿਆਨੀ ਹੋਣ ਤੇ ਉਹਨਾਂ ਦੇ ਗਰੁੱਪ ਜਾਵੇ। ਉਹ ਉਹ ਨਸ਼ੈੜੀ ਦਾ ਥਾਣੇ 'ਤੇ ਜਾਣ ਦਾ ਕੰਮ ਕੋਈ ਨਹੀਂ, ਨਸ਼ੈੜੀ ਨੂੰ ਗ੍ਰਿਫਤਾਰ ਕਰਨ ਦਾ ਕੰਮ ਕੋਈ ਨਹੀਂ, ਉਹ ਕ੍ਰਿਮੀਨਲ ਨਹੀਂ ਹੈਗਾ। ਸਾਡੀ ਸਾਡੇ ਜਿਹੜੇ ਜੇਲ੍ਹ ਦੇ ਰਿਸੋਰਸਸ ਹੈਗੇ, ਸਾਰੇ ਇਸ ਕੰਮ ਤੇ ਲੱਗੇ ਹੋਏ ਆ। Police resources, judicial resources, majority ਇਸ ਕੰਮ ਤੇ ਲੱਗਿਆ ਹੋਇਆ। ਉਹਨਾਂ ਬੰਦਿਆਂ ਨੂੰ ਫੜਨ ਵਿੱਚ, ਜੇਲ੍ਹਾਂ 'ਚ ਰੱਖਣ 'ਚ, ਸਜ਼ਾਵਾਂ ਦਿਵਾਉਣ 'ਚ ਲੱਗਿਆ ਹੋਇਆ। ਜਿਹੜੇ ਬੰਦੇ ਕ੍ਰਿਮੀਨਲ ਹੈ ਹੀ ਨਹੀਂ, ਅਪਰਾਧੀ ਹੈ ਹੀ ਨਹੀਂ, ਉਹਨਾਂ ਉਹਨਾਂ ਦੇ ਮਗਰ ਲੱਗਿਆ ਹੋਇਆ। ਜਿਹੜੇ ਅਪਰਾਧੀ ਨੇ, ਟਰੱਕਾਂ ਟਰੱਕ ਲਿਆਂਦੇ ਨੇ, ਸਮਗਲ ਕਰਦੇ ਨੇ, ਉਹ ਬਾਹਰ ਖੁੱਲੇ ਘੁੰਮਦੇ ਨੇ।
ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ, ਤੁਸੀਂ ਸਾਡੇ ਨਾਲ ਬੜੀ ਵਿਸਥਾਰਪੂਰਵਕ ਗੱਲ ਕੀਤੀ।
Thank you ਜੀ, thank you, thank you.
ਇਹ ਸਨ Dr.Dharamvir Gandhi, ਜਿਹੜੇ ਆਮ ਆਦਮੀ ਪਾਰਟੀ ਦੇ ਪਟਿਆਲਾ ਤੋਂ ਲੋਕ ਸਭਾ ਮੈਂਬਰ ਨੇ। ਉਹਨਾਂ ਦਾ ਕਹਿਣਾ ਕਿ ਕਿਸੇ ਵੀ ਨਸ਼ੇ ਦੇ ਉੱਤੇ ਬੈਨ ਨਹੀਂ ਲੱਗਣਾ ਚਾਹੀਦਾ, ਖਾਸ ਤੌਰ ਤੇ ਭੁੱਕੀ ਅਤੇ ਅਫੀਮ ਤੇ ਬੈਨ ਨਹੀਂ ਲੱਗਣਾ ਚਾਹੀਦਾ। ਇਹਦੀ ਸਪਲਾਈ ਕਿਵੇਂ ਹੋਵੇ ਸਰਕਾਰ ਨੂੰ ਦੇਖਣਾ ਚਾਹੀਦਾ, ਔਰ ਸ਼ਰਾਬ ਜਾਂ ਹੋਰ ਨਸ਼ੇ ਨੇ ਜਿਹੜੇ, ਇਹਦੀ ਵੀ ਰੈਗੂਲੇਸ਼ਨ ਹੋਣਾ ਚਾਹੀਦਾ, ਇਹਨਾਂ ਦੇ ਉੱਤੇ ਵੀ ਕੋਈ ਪ੍ਰੋਪਰ ਬੈਨ ਨਹੀਂ ਹੋਣਾ ਚਾਹੀਦਾ। ਔਰ ਜੋ ਸਮਾਜ ਚੋਂ ਨਸ਼ਾ ਖਤਮ ਕਰਨਾ, ਉਹਦੀ ਇੱਕ ਵਿਗਿਆਨਕ ਪਹੁੰਚ ਹੋਣੀ ਚਾਹੀਦੀ ਹੈ, ਤਾਂ ਹੀ ਸਮਾਜ ਚੋਂ ਨਸ਼ਾ ਖਤਮ ਹੋ ਸਕਦਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P news, Patiala.